ਤੇ ਹਾਂਜੀ ਲਓ ਜੀ, ਅੱਜ ਲੁਧਿਆਣੇ ਖੜੇ ਆ ਜੀ ਤਿਕੋਣੀ ਪਾਰਕ। ਐਡਰੈਸ ਪੂਰਾ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਹੈਗਾ। ਤੇ ਇਹ ਹੈਗਾ ਜੀ ਇੱਕ ਛੱਤਰੀ ਭੋਜਨ, ਬੱਕਰੇ ਦਾ ਮੀਟ, ਦੇਸੀ ਮੁਰਗੇ ਦਾ ਮੀਟ ਤੇ ਮੁਰਗੇ ਦਾ ਮੀਟ। ਤੇ ਇਧਰਲੇ ਪਾਸੇ ਸੁੱਖੀ ਭਾਜੀ ਦੇ ਨਾਲ। ਭਾਜੀ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ? ਤੇ ਇਧਰਲੇ ਪਾਸੇ ਸਾਡੇ ਨਿਹੰਗ ਸਿੰਘ ਫੌਜਾਂ ਨੇ, ਤੇ ਜਿਨ੍ਹਾਂ ਨੇ ਇੱਥੇ ਆਪਣਾ ਛੱਤਰੀ ਭੋਜਨ ਜਿਹੜਾ ਲਾਉਂਦੇ ਨੇ, ਤੇ ਆਪਾਂ ਗੱਲਬਾਤ ਕਰਦੇ ਆ।
ਵਧੀਆ ਜੀ, ਵਧੀਆ।
ਸੁੱਖੀ ਭਾਜੀ ਆਓ ਮਾੜਾ ਜਿਹਾ ਸਾਈਡ ਤੇ, ਫਿਰ ਇੱਧਰ ਸਿੱਧੇ ਬਾਈ ਹੁਣਾਂ ਦੇ ਕੋਲ ਚੱਲਦੇ ਆ ਨਾ, ਨਾਲੇ ਗੱਲਬਾਤ ਕਰੀਏ ਪਹਿਲਾਂ।
ਨਹੀਂ, ਆਪਾਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਸਾਡਾ ਜਿਹੜਾ ਬਲੌਗ ਆ ਨਾ, ਇਹ ਇੱਕ ਡਿਬੇਟ ਨੂੰ ਲੈ ਕੇ ਸ਼ੁਰੂ ਹੋ ਰਿਹਾ।
ਹਾਂ ਹਾਂ
ਇਹ ਡਿਬੇਟ ਇਹ ਹੈ ਕਿ ਜੋ ਸਿੱਖ ਮਰਿਆਦਾ ਦੇ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਜਾਂ ਨਹੀਂ ਆਉਂਦੀਆਂ, ਮੀਟ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ।
ਨਹੀਂ, ਮੈਨੂੰ ਲੱਗਦਾ ਮੈਨੂੰ ਲੱਗਦਾ ਵੀ ਇੱਥੇ ਮੈਂ ਇਸ ਚੀਜ਼ ਲਈ ਸਹਿਮਤ ਨਹੀਂ। ਮੈਂ ਚਾਹੁੰਦਾ ਆ ਵੀ ਇਹ ਮੈਂ ਇਹ ਜਿਹੜਾ ਅੱਜ ਦਾ ਵਲੌਗ ਹੈ ਨਾ, ਇਹ ਨਾ ਤਾਂ ਸਿੱਖ ਮਰਿਆਦਾ ਦੇ ਅੰਡਰ 'ਚ ਆ, ਨਾ ਹੀ ਕਿਸੇ ਹੋਰ ਚੀਜ਼ ਦੇ ਅੰਡਰ 'ਚ ਆ।
ਹੂੰ ਹਾਂ,
ਇਹ ਸਿਰਫ ਤੇ ਸਿਰਫ ਸਾਡੇ ਪੰਜਾਬੀ ਭਰਾ ਜਿਹੜੇ ਆ ਕੰਮ ਆਪਣਾ ਕਿਰਤ ਕਰ ਰਹੇ ਆ ਨਾ, ਉਹਨਾਂ ਦੇ ਕੰਮ ਅੰਡਰ 'ਚ ਹੋਣਾ ਚਾਹੀਦਾ।
ਫਿਰ ਕਿਰਤ ਕਰਦੇ ਆ।
ਤੇ ਉਹ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕਿਉਂ ਹੁੰਦਾ ਆ, ਆਪ ਉਹ ਚੀਜ਼ ਦੇ ਉੱਤੇ ਗੱਲ ਕਰਨੀ।
ਬਿਲਕੁਲ ਇਹੀ ਹੈ ਕਿ ਜੇ ਅਗਰ ਇੱਕ ਬਾਣਾ ਪਾ ਕੇ ਬੰਦਾ ਤੁਹਾਡੇ ਸਾਹਮਣੇ ਖੜਾ ਆ, ਉਹ ਕੰਮ ਕਰ ਰਿਹਾ, ਕਿਰਤ ਕਰ ਰਿਹਾ, ਤੇ ਉਹ ਤੇ ਕਿੰਤੂ ਪਰੰਤੂ ਹੋ ਰਿਹਾ।
ਹਾਂ,
ਤੇ ਸਾਡੀ ਗੱਲ ਹੋਈ ਇਹਨਾਂ ਦੇ ਨਾਲ ਕਿ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਤਾਂ ਕਹਿ ਲਓ ਜੋ ਕਹਿਣਾ, ਪਰ ਇਹਨਾਂ ਦੇ ਪਰਿਵਾਰ ਨੂੰ ਪਰਿਵਾਰਾਂ ਤੱਕ ਪਹੁੰਚਿਆ ਜਾ ਰਿਹਾ।
ਉਹਨਾਂ ਦੇ ਪਰਿਵਾਰਾਂ ਤੱਕ ਬਹੁਤ ਲੋਕ ਜਾਂਦੇ ਨੇ। ਤੇ ਚਲੋ ਭਾਜੀ ਆਪਾਂ ਮਾੜਾ ਜਿਹਾ ਮਾਈਕ ਦੇ ਦਈਏ ਬਾਈ ਹੁਣਾਂ ਨੂੰ।
ਹਾਂਜੀ ਹਾਂਜੀ।
ਬਾਈ ਆ ਮਾਈਕ ਲਾ ਲਓ, ਠੀਕ ਹੈ ਜੀ। ਤੇ ਹਾਂਜੀ ਬਾਈ ਜੀ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਪਹਿਲਾਂ ਇਹਦਾ ਨਾਮ ਦੱਸ ਦਿਓ ਜੀ ਆਪਣਾ।
ਆ ਸਾਡਾ ਨਾਮ ਜੀ ਹਰਜਿੰਦਰ ਸਿੰਘ ਧਾਰੋਵਾਲੀ।
ਹਰਜਿੰਦਰ ਸਿੰਘ ਧਾਰੋਵਾਲੀ।
ਹਾਂਜੀ, ਧਾਰੋਵਾਲੀ ਸਾਡਾ ਪਿਛੋਕੜ ਪਿੰਡ ਹੈ ਜੀ, ਡੇਰਾ ਬਾਬਾ ਨਾਨਕ ਕੋਲੇ। ਭਾਈ ਲਛਮਣ ਸਿੰਘ ਜੀ ਧਾਰੋਵਾਲੀ ਸ਼ਹੀਦ ਹੋਏ ਨੇ, ਉਹਨਾਂ ਦੇ ਪਿੰਡ ਤੋਂ ਅਸੀਂ ਕਰਦੇ ਹਾਂ ਜੀ ਬਿਲੋਂਗ।
ਅੱਛਾ ਜੀ, ਕਿਆ ਬਾਤ ਹੈ ਭਾਜੀ। ਭਾਜੀ ਇੱਕ ਨਵੀਂ ਉਹ ਨਵੀਂ ਬਹਿਸ ਛੇੜ ਦਿੱਤੀ ਆ ਤੁਸੀਂ ਪੰਜਾਬ ਦੀ ਮਾਰਕੀਟ 'ਚ।
ਜਦ ਭਾਜੀ ਬਹਿਸ ਇਹ ਨਵੀਂ ਨਹੀਂ ਹੈਗੀ, ਸੋ ਵੀ ਆਪਣੇ ਵਾਲਿਆਂ ਨੇ ਪ੍ਰਚਾਰ ਘੱਟ ਕੀਤਾ।
ਹਾਂਜੀ ਜੀ।
ਜਦੋਂ ਅੰਗਰੇਜ਼ਾਂ ਤੋਂ ਪਹਿਲਾਂ ਵੀ ਪਾਸ ਹੋਏ ਝਟਕੇ ਦੀਆਂ ਦੁਕਾਨਾਂ ਨਿਹੰਗ ਸਿੰਘਾਂ ਦੀਆਂ ਰਹੀਆਂ ਨੇ, ਹਜ਼ੂਰ ਸਾਹਿਬ ਅੱਜ ਵੀ ਨੇ।
ਹੂੰ
ਹਜ਼ੂਰ ਸਾਹਿਬ ਜ਼ਰੂਰਤ ਨਹੀਂ ਕੋਈ ਕਰਦਾ। ਹੁਣ ਪਿੱਛੇ ਜੇ ਕੋਈ ਗਿਆ ਸੀ ਸਿੰਘ, ਜਾ ਕੇ ਨਿਸ਼ਾਨ ਸਾਹਿਬ ਝਟਕੇ ਦੀ ਦੁਕਾਨ ਤੋਂ ਪੜਤਾ, ਅਗਲਿਆਂ ਨੇ ਮਾਫੀਆਂ ਮੰਗਾ ਕੇ ਲਵਾਇਆ।
ਹੂੰ
ਸੋ ਇੱਥੇ ਕੀ ਆ, ਇੱਥੇ ਵਿਚਾਰਧਾਰਾ ਡਬਲ ਚੱਲਦੀ ਆ।
ਹੂੰ
ਇਹ ਅੰਗਰੇਜ਼ਾਂ ਵਾਲੀ ਵਿਚਾਰਧਾਰਾ ਤੇ ਚੱਲਦੇ ਆ।
ਜੀ।
ਇਹ ਸਾਨੂੰ ਬਾਹਮਣ ਕਹਿਣਗੇ, ਅਸੀਂ ਤਿਲਕ ਲਾਉਂਦੇ ਆ, ਸਾਡੇ ਕੋਲ ਆਉਂਦੇ ਆ ਬਾਬਾ ਜੀ ਤੁਸੀਂ ਬਾਹਮਣ ਹੋ। ਅਸੀਂ ਕਿਹਾ ਨਹੀਂ ਪਾਸੋ, ਅਸੀਂ ਰਾਜੇ ਆ, ਆ ਸਾਡਾ ਰਾਜ ਸਾਜ ਆ।
ਹੂੰ ਹਾਂ,
ਤਿਲਕ ਲਾਇਆ ਵਾ ਰਾਜੇ ਦਾ ਅਧਿਕਾਰ ਆ, ਸ਼ਸਤਰ ਰੱਖਣਾ ਰਾਜੇ ਦਾ ਅਧਿਕਾਰ ਆ, ਦਸਤਾਰ ਸਿਉਣੀ ਰਾਜੇ ਦੇ ਅਧਿਕਾਰ ਆ।
ਕਿਆ ਬਾਤ।
ਸਾਨੂੰ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਅਧਿਕਾਰ ਦਿੱਤੇ ਆ, ਅਸੀਂ ਤਾਂ ਵਰਤਦੇ ਆ।
ਹੂੰ ਵਾਹ ਜੀ ਵਾਹ।
ਤੇ ਇਹ ਜਿੱਥੇ ਤੱਕ ਇਹ ਕਿਰਤ ਦਾ ਪਹਿਰਾ ਪਾਸੋ, ਇਦੋਂ ਪਹਿਲਾਂ ਅਸੀਂ ਵੈਸ਼ਨੋ ਵੀ ਕਰ ਚੁੱਕੇ ਆ। ਜੇ ਸਾਡਾ ਵਿਰੋਧ ਕਰਦੇ ਹੋ ਤੁਸੀਂ ਤਾਂ ਲਓ ਮਹਾਰਾਜ, ਜਿੱਥੇ ਕਹੋਗੇ ਉੱਥੇ ਕਰ ਦਾਂਗੇ।
ਅੱਛਾ ਜੀ, ਤੇ ਉਹ ਆਪਾਂ ਬਾਅਦ ਚ ਕਰਾਂਗੇ ਭਾਜੀ, ਪਹਿਲਾਂ ਮੈਨੂੰ ਇਹਨੂੰ ਮਾੜਾ ਜਿਹਾ ਸਾਈਡ ਤੇ ਕਰ ਦਈਏ ਜੀ ਪਲੀਜ਼। Thank you ਬਾਈ ਜੀ। ਪਹਿਲਾਂ ਤਾਂ ਇੱਥੇ ਗੱਲ ਦੱਸ ਦਈਏ ਕਿਉਂਕਿ ਨਵੇਂ ਦਰਸ਼ਕਾਂ ਨੂੰ ਹਜੇ ਇਹ ਚੀਜ਼ ਪਤਾ ਨਹੀਂ ਹੈਗੀ।
ਨਹੀਂ ਨਹੀਂ,
ਪਹਿਲਾਂ ਤਾਂ ਦੱਸੋ ਬਣਾਉਣੇ ਕੀ ਕੀ ਹੋ
ਆਪਾਂ ਬਣਾਉਂਦੇ ਆ ਪਾਸੋ ਬੱਕਰੇ ਦਾ ਮੀਟ ਜੀ।
ਜੀ?
ਮੁਰਗੇ ਦਾ ਮੀਟ, ਪ੍ਰਸ਼ਾਦੇ ਤੇ ਚੌਲ ਹੁੰਦੇ ਆ ਜੀ ਆਪਣੇ ਕੋਲੇ।
ਜੀ। ਵਾਹ ਜੀ ਵਾਹ।
ਤੇ ਬੱਕਰੇ ਦਾ ਮੀਟ ਆਪਾਂ ਦਿੰਨੇ ਆ ਜੀ ਡੇਢ ਸੌ ਰੁਪਏ ਦੀ ਪਲੇਟ, ਜਿਹਦੇ 'ਚ ਡਲੇ ਨਾਲ ਪ੍ਰਸ਼ਾਦੇ ਦੇਈਦੇ ਆ।
ਅੱਛਾ ਜੀ, ਕਿਆ ਬਾਤ।
ਤੇ ਮੁਰਗੇ ਦੀ ਸੌ ਰੁਪਏ ਦੀ ਪਲੇਟ ਆ ਜੀ, ਤੇ ਮੁਰਗੇ ਦੇ ਨਾਲ ਚੌਲਾਂ ਦੀ ਸੱਤਰ ਰੁਪਏ ਦੀ ਪਲੇਟ ਆ ਜੀ।
ਪ੍ਰਸ਼ਾਦੇ ਕਿੰਨੇ ਦਿੰਦੇ ਨਾਲ ਜੀ?
ਪ੍ਰਸ਼ਾਦੇ ਪੰਜ ਦੇ ਦਈਦੇ ਜੀ।
ਪੰਜ ਪ੍ਰਸ਼ਾਦੇ ਦਿੰਦੇ ਹੋ?
ਹਾਂਜੀ, ਬੱਕਰੇ ਨਾਲ ਪੰਜ ਦੇਈਦੇ ਆ ਜੀ, ਮੁਰਗੇ ਦੇ ਚਾਰ ਪੀਸ, ਚਾਰ ਪ੍ਰਸ਼ਾਦੇ ਜੀ।
ਚਾਰ ਪ੍ਰਸ਼ਾਦੇ ਸੌ ਰੁਪਏ ਦੇ ਵਿੱਚ, ਕਿਆ ਬਾਤ ਹੈ।
ਹਾਂਜੀ, ਬੱਕਰੇ ਦੀ ਡੇਢ ਸੌ ਜੀ।
ਪਹਿਲਾਂ ਆਪਾਂ ਤਾਂ ਖਾ ਲਈਏ ਕਰੀ।
ਆ ਜਾਓ ਪਾਸੋ, ਆਪਾਂ ਬੱਕਰੇ ਤੋਂ ਸ਼ੁਰੂਆਤ ਕਰਦੇ ਆ ਜੀ।
ਬਿਲਕੁਲ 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 ਬਿਲਕੁਲ।
ਲੋ ਪਾਸੋ, ਇਹ ਇਹਦਾ ਤਰਾ ਜੀ,
ਓਹੋ, ਕਿਆ ਬਾਤ ਹੈ, ਵਾਹ ਜੀ ਵਾਹ,
ਆਹ ਡਲੇ ਆ ਜੀ, ਆਹ ਵੇਖੋ ਜੀ।
ਕਿਆ ਬਾਤ ਹੈ।
ਇਹ ਤੇ ਇਹ ਆ ਗਿਆ ਜੀ ਮੁਰਗੇ ਦੇ, ਇਹ ਡਲੇ ਮੁਰਗੇ ਦੇ ਇੱਧਰ ਰੱਖੇ ਹੁੰਦੇ ਆ ਪਾਸੋਂ, ਕਿਉਂਕਿ ਫਿਰ ਇਹਨਾਂ ਦਾ ਪਹਿਰਾ ਲੱਗ ਜਾਂਦਾ।
ਅੱਛਾ ਜੀ, ਅੱਛਾ।
ਇਹ ਆ ਜੀ ਮੁਰਗੇ ਦੇ ਡਲੇ ਜੀ,
ਅੱਛਾ ਜੀ, ਕਿਆ ਬਾਤ।
ਤੇ ਇਹਦਾ ਤਰਾ ਪਾਸੋਂ ਇਹਦੇ 'ਚ ਰੱਖਦੇ ਆ ਜੀ ਅਸੀਂ ਵੱਖਰਾ।
ਅੱਛਾ, ਤਰੀ ਸਾਈਡ ਤੇ ਤੁਸੀਂ ਇਹਦਾ ਤਰ੍ਹਾਂ ਅਲੱਗ ਰੱਖਿਆ ਆ।
ਹਾਂਜੀ, ਤਰਾ ਇਹਦਾ ਵੱਖਰਾ ਹੁੰਦਾ ਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਤੇ ਇੱਧਰ ਆਪਣੇ ਆ ਜਾਂਦੇ ਜੀ ਚੌਲ, ਨਾਲ ਆ ਜਾਂਦੇ ਆ ਜੀ ਚੌਲ,
ਵਾਹ ਜੀ ਵਾਹ,
ਤੇ ਤੇ ਇੱਧਰ ਆ ਜਾਂਦੇ ਆ ਜੀ ਪ੍ਰਸ਼ਾਦੇ।
ਬਹੁਤ ਵਧੀਆ ਭਾਜੀ, ਕਿਆ ਬਾਤ ਹੈ।
ਵਾਹ, ਇੱਥੇ ਪ੍ਰਸ਼ਾਦੇ ਆ ਜਾਂਦੇ।
ਹੂੰ, ਇਹ ਪ੍ਰਸ਼ਾਦੇ ਆ ਗਿਆ ਜੀ।
ਹਾਂਜੀ,
ਅੱਛਾ ਬਾਈ ਜੀ, ਗੱਲ ਇੱਕ ਆ ਜਾਂਦੀ ਹੈ ਇੱਥੇ ਵੀ ਕਈਆਂ ਭਰਾਵਾਂ ਦਾ ਇਹ ਕਹਿਣਾ ਸੀਗਾ ਵੀ ਤੁਸੀਂ ਜਿਹੜਾ ਵੈਜ Non Veg ਸ਼ੁਰੂ ਕਿਉਂ ਕੀਤਾ, ਵੈਜੀਟੇਰੀਅਨ ਖਾਣਾ ਕਿਉਂ ਨਹੀਂ ਸ਼ੁਰੂ ਕੀਤਾ?
ਅਸੀਂ ਵੈਜੀਟੇਰੀਅਨ ਪਹਿਲਾਂ ਪਿਛਲੇ ਸਾਲ ਕੀਤਾ ਜੀ।
ਜੀ।
ਅਸੀਂ ਨਵੰਬਰ ਦਸੰਬਰ ਦੇ ਮਹੀਨੇ 'ਚ ਗਿੱਲ ਨਹਿਰ ਦੇ ਉੱਤੇ ਪੜਾਅ ਲਾਇਆ ਸੀਗਾ ਜੀ।
ਅੱਛਾ ਜੀ।
ਉੱਥੇ ਅਸੀਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਕਾੜਨੀ ਦਾ ਦੁੱਧ ਦਿੰਦੇ ਰਹੇ ਹਾਂ। ਪਰ ਉੱਥੇ ਸਾਡੇ ਕੋਲ ਜ਼ਿਆਦਾ ਲੋਕ ਦੇਗ ਮੰਗਣ ਹੀ ਆਉਂਦੇ ਸੀ, ਜਿਹਨੂੰ ਭੰਗ ਕਹਿੰਦੇ, ਜਿਹਨੂੰ ਇਹ ਜਿਵੇਂ ਲੋਕ ਸਾਨੂੰ ਕਹਿੰਦੇ ਵੀ ਨਿਹੰਗ ਭੰਗੀ ਹੁੰਦੇ ਨੇ, ਅਮਲੀ ਹੁੰਦੇ ਆ, ਇਹਨਾਂ ਦੇ ਕਹਿਣ ਮੁਤਾਬਕ।
ਅੱਛਾ। ਹੂੰ ਹੂੰ ਹੂੰ।
ਤੇ ਉਹ ਸਾਡੇ ਕੋਲ ਜ਼ਿਆਦਾ ਦੇਗ ਮੰਗਣ ਹੀ ਆਉਂਦੇ ਹੁੰਦੇ ਸੀ।
ਓਕੇ।
ਤੇ ਅਸੀਂ ਕਿਹਾ ਨਹੀਂ ਪਾਸੋ, ਇੱਥੇ ਵੈਸ਼ਨੋ ਪਰਿਵਾਰ ਚੱਲਦਾ ਪੜਾਅ। ਉਹ ਪੜਾਅ ਨਹੀਂ ਜ਼ਿਆਦਾ ਦਿਨ ਚੱਲਿਆ ਕਿਉਂਕਿ ਸਾਨੂੰ ਸਪੋਰਟ ਨਹੀਂ ਦਿੱਤੀ, ਸਾਡੇ ਸਿੱਖਾਂ ਨੇ ਹੀ ਨਹੀਂ ਦਿੱਤੀ।
ਹੂੰ। ਹਾਂ।
ਜਿਹੜੇ ਹੁਣ ਵਿਰੋਧ ਕਰਨ ਆ ਰਹੇ ਆ ਨਾ, ਇਹ ਉਦੋਂ ਛਕਣ ਵੀ ਨਹੀਂ ਆਉਂਦੇ ਰਹੇ।
ਹੂੰ।
ਚਲੋ ਮੰਨ ਲਓ ਸਾਡਾ ਵਿਰੋਧ ਤੁਸੀਂ ਕਰ ਰਹੇ ਹੋ, ਅਸੀਂ ਡਲੇ ਵੇਚ ਰਹੇ ਆ, ਪਰ ਪਾਸੋਂ ਇੱਥੇ ਅੱਜ ਆਇਆ ਨਹੀਂ, ਇੱਥੇ ਸਰਦਾਰ ਭਰਾ ਲੱਗਦਾ ਵਾ, ਠੀਕ ਆ ਜੀ, ਉਹਨਾਂ ਦੀ ਰੇਹੜੀ ਤੇ ਕਿਹੜਾ ਸਰਦਾਰ ਜਾਂਦੇ ਆ, ਘੱਟ ਜਾਂਦੇ ਆ।
ਹੂੰ। ਹੂੰ। ਹਾਂ।
ਹੋਰ ਵੀ ਆਪਾਂ ਦੇਖਦੇ ਆ ਪੂਰੇ ਪੰਜਾਬ 'ਚ ਦੇਖ ਲਓ, ਸਰਦਾਰਾਂ ਦੀ ਰੇਹੜੀ ਤੇ ਰੌਣਕ ਘੱਟ ਹੁੰਦੀ ਆ, ਪ੍ਰਵਾਸੀਆਂ ਦੇ ਪੂਰਾ ਗਾਹ ਪਿਆ ਹੁੰਦਾ, ਭੀੜ ਲੱਗੀ ਹੁੰਦੀ।
ਬਿਲਕੁਲ।
ਪਰ ਜੇ ਅਸੀਂ ਹੁਣ ਕਿਰਤ ਕਰ ਰਹੇ ਹਾਂ ਤੇ ਸਾਡਾ ਤੁਸੀਂ ਵਿਰੋਧ ਕਰਦੇ ਹੋ, ਸਾਨੂੰ ਕੋਈ ਫਰਕ ਨਹੀਂ ਪੈਂਦਾ ਵਿਰੋਧ ਕਰਨਾ ਵੀ।
ਹੂੰ।
ਪਰ ਇੱਕ ਬੇਨਤੀ ਆ ਕਿ ਜਿਵੇਂ ਆ ਹੁਣ ਅਸੀਂ ਪਿੱਛੇ ਜੇ ਵੀਡੀਓ ਬਣਾਈ ਸੀ ਇੱਕ, ਉਹਦੇ 'ਚ ਚਲੋ ਜੋ ਸਾਨੂੰ ਕਹਿਣਾ ਤੁਸੀਂ ਅਸੀਂ ਸਵੀਕਾਰ ਕੀਤਾ, ਸਾਨੂੰ ਗਾਲਾਂ ਕੱਢੀਆਂ ਕੋਈ ਚੱਕਰ, ਪਰ ਸਾਡੇ ਬੱਚਿਆਂ ਨੂੰ, ਸਾਡੇ ਆ ਜਾਂ ਪਰਿਵਾਰ ਨੂੰ ਕਿਸੇ ਨੂੰ ਕੋਈ ਮਾੜਾ ਨਾ ਕਵੇ, ਇੰਨੀ ਕੁ ਬੇਨਤੀ ਆ ਹੱਥ ਜੋੜ ਕੇ ਵੀ ਸਾਡੇ ਨਾਲ ਜੋ ਕਰਨਾ ਕਰ ਲਓ, ਕਿਰਤ ਅਸੀਂ ਕਰ ਰਹੇ ਹਾਂ, ਸਾਡਾ ਪਰਿਵਾਰ ਨਹੀਂ ਕਰ ਰਿਹਾ, ਤੇ ਸਾਨੂੰ ਸਕੂਨ ਨਾਲ ਕਿਰਤ ਕਰ ਲੈਣ ਦਿਓ।
ਹੂੰ। ਬਿਲਕੁਲ।
ਫਿਰ ਤੁਸੀਂ ਕਹਿੰਦੇ ਹੋ ਜੇ ਹੁਣ ਕਿਰਤ ਅਸੀਂ ਤੁਸੀਂ ਛਡਾਤੀ ਤੇ ਨਿਹੰਗ ਸਿੰਘਾਂ ਦਾ ਕੰਮ ਕੀ ਆ ਜੀ?
ਹੂੰ। ਹੂੰ।
ਬਸ ਉਹ ਨਿਹੰਗ ਸਿੰਘਾਂ ਦਾ ਕੰਮ ਮਹਾਰਾਜ ਨੇ ਰਾਜ ਹੀ ਕਰਨ ਨੂੰ ਕਿਹਾ ਵਾ, ਹੁਣ ਕਿਸੇ ਦੇ ਥੱਲੇ ਜਾ ਕੇ ਤਾਂ ਕਰਨਾ ਨਹੀਂ, ਫਿਰ ਦੰਗਾ ਕਰੂਗੀ ਫੌਜ। ਫਿਰ ਤੁਸੀਂ
ਤੇ ਗੱਲ ਗੱਲ ਭਾਜੀ ਇਹ ਵੀ ਆ ਵੀ ਜੇ ਮੰਨ ਲਓ ਅਸੀਂ ਇਹ ਕਿਰਤ ਕਰਨੀ ਛੱਡਤੀ, ਫਿਰ ਕਹਿਣਗੇ ਵੀ ਭਾਈ ਨਿਹੰਗ ਸਿੰਘ ਮੰਗਣ ਡਏ ਨੇ, ਠੀਕ ਹੈ ਜੀ।
ਹਾਂਜੀ ਮੰਗਦੇ ਆ, ਮੰਗਦੇ ਆ,
ਤੇ ਜੇ ਨਿਹੰਗ ਸਿੰਘ ਨੇ ਕੋਈ ਹੋਰ ਚੀਜ਼ ਸ਼ੁਰੂ, ਜਿਹੜਾ ਤੁਸੀਂ ਕਿਹਾ ਵੈਜੀਟੇਰੀਅਨ ਕੀਤਾ, ਉੱਥੇ ਕਿੰਤੂ ਪਰੰਤੂ
ਰਿਸਪੌਂਸ ਨਹੀਂ
ਉੱਥੇ ਉੱਥੇ ਸਪੋਰਟ ਨਹੀਂ ਕਰਦੇ।
ਹਨਾ, ਉੱਥੇ ਸਪੋਰਟ ਨਹੀਂ। ਫਿਰ ਜੇ ਅੱਜ ਤੁਸੀਂ Non Veg ਸ਼ੁਰੂ ਕੀਤਾ ਤੇ ਅੱਜ ਇੱਥੇ ਸਪੋਰਟ ਨਹੀਂ, ਇਹਦਾ ਮਤਲਬ ਫਿਰ ਕਿਤੇ ਨਾ ਕਿਤੇ ਸਾਡੇ ਪੰਜਾਬੀਆਂ ਦੀ ਕਮੀ ਹੈ ਨਾ ਇਹ ਚੀਜ਼ ਦੀ।
ਤੇ ਜਾਣਦੇ ਰਹੇ।
ਤਾਂ ਹੀ ਪਾਸ ਇਹੀ ਇਹੀ ਗੱਲਾਂ ਕਰਕੇ ਸਾਡਾ ਸਾਰਾ ਯੂਥ ਆ ਬਾਹਰ ਨੂੰ ਭੱਜ ਰਿਹਾ ਵਾ।
ਬਾਹਰ ਨੂੰ ਭੱਜ ਰਿਹਾ।
ਇੱਕ ਤਾਂ ਸਰਕਾਰਾਂ ਤੋਂ ਦੁਖੀ, ਇੱਕ ਇਹ ਖੁਦ ਆਪਣੇ ਪੰਜਾਬੀ ਨਹੀਂ ਸਾਥ ਦੇ ਰਹੇ।
ਹੂੰ
ਇੱਥੇ ਨੇਪਾਲ ਵਾਲੇ ਆ, ਨੇਪਾਲੀ ਦਾ ਸਾਥ ਦਿੰਦੇ ਆ, ਅਸੀਂ ਖੁਦ ਦੇਖਿਆ, ਠੀਕ ਆ, ਪ੍ਰਵਾਸੀ ਪ੍ਰਵਾਸੀ ਦਾ ਸਾਥ ਦਿੰਦੇ ਆ, ਪਰ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ।
ਦੇਖਿਆ ਜੀ, ਨਹੀਂ ਦਿੰਦੇ।
ਕੁਛ ਦਿੰਦੇ ਆ, ਪਰ ਬਹੁਤਾਂਤ 'ਚ ਆਪਣੇ ਕੋਲੇ ਜ਼ਿਆਦਾ ਆਉਂਦੇ ਆ ਬੰਦ ਕਰਾਉਣ ਵਾਸਤੇ।
ਹੂੰ ਅੱਛਾ, ਤੁਹਾਡੇ ਕੋਲ ਬੰਦ ਕਰਾਉਣ ਵਾਸਤੇ ਆਉਂਦੇ ਨੇ।
ਤੇ ਉਹ ਬਹੁਤ ਆਉਂਦੇ ਆ, ਸਾਨੂੰ ਕਈ ਇੱਥੇ ਕਹਿ ਕੇ ਗਏ ਆ ਕੱਲ ਆਵਾਂਗੇ, ਇੱਥੇ ਦਾਲ ਫੁਲਕਾ ਲੱਗਾ ਹੋਵੇ, ਨਹੀਂ ਤਾਂ ਡੋਲ ਕੇ ਜਾਵਾਂਗੇ। ਅਸੀਂ ਕਿਹਾ ਆਜੋ ਕੋਈ ਨਾ, ਅਸੀਂ ਕਿਹੜਾ ਗਾਤਰੇ ਵੀ ਐ ਚੰਡੀ ਇਹ ਰਕਤੀ ਪੀਂਦੀ ਆ, ਇਹ ਪਾਸ ਹੋਏ, ਇਹਨੇ ਕਿਹੜਾ ਬਰਗਰ ਪੀਜ਼ੇ ਖਾਣੇ ਆ, ਤੇ ਇਹ ਦਿਖਾਣ ਨੂੰ ਨਹੀਂ ਪਾਈ, ਚਲਾਉਣੀ ਵੀ ਜਾਣਦੇ ਆ।
ਹੂੰ ਅੱਛਾ, ਮਤਲਬ ਉਹ ਉਹ ਜਿਹੜੇ ਇਹ ਵਿਰੋਧ ਕਰਨ ਕੌਣ ਆ ਰਹੇ ਨੇ? ਜਿਹੜੇ ਸਿੱਖ ਸਰਦਾਰ ਸਿੱਖ ਆ ਰਹੇ ਨੇ।
ਆਪਣੇ ਸਰਦਾਰ ਸਿੱਖ ਭਰਾ ਹੀ ਆਉਂਦੇ ਆ। ਹਾਂਜੀ ਹਾਂਜੀ, ਉਹ ਆਪਣੇ ਸਿੱਖ ਹੀ ਆਉਂਦੇ ਨੇ, ਹੋਰ ਕੋਈ ਨਹੀਂ, ਨਾ
ਤੁਹਾਨੂੰ ਕਿਹਾ ਨਾ ਜਿਹੜਾ ਤੁਸੀਂ ਵਿਰੋਧ ਭਾਸ਼ਾ ਹੈਗਾ ਆ,
ਅੱਛਾ, ਮਤਲਬ ਮਤਲਬ ਉਹ ਜਿਹੜੇ ਬੰਦੇ ਆਉਂਦੇ ਨੇ ਖਾਣਾ ਉਹਨਾਂ ਨੇ ਭਈਆਂ ਕੋ ਜਾ ਕੇ ਆ ਤੇ ਵਿਰੋਧ ਪੰਜਾਬੀ ਦਾ ਕਰਨਾ ਆ।
ਹਿੰਦੂ ਸਾਡੇ ਕੋਲ ਆਉਂਦਾ ਨਾ ਮੁਸਲਮਾਨ। ਤੇ ਵਿਰੋਧ ਸਿੱਖਾਂ ਦਾ ਕਰਨਾ, ਵਿਰੋਧ ਸਿੱਖਾਂ ਦਾ ਕਰਨਾ। ਤੇ ਹਾਂਜੀ, ਉੱਥੇ ਹੁਣ ਆਪ ਜੀ ਦੱਸੋ ਵੀ ਅਸੀਂ ਕਿਰਤ ਕਿਹੜੇ ਪਾਸੇ ਜਾਈਏ, ਸਾਡਾ ਵੀ ਪਰਿਵਾਰ ਆ।
ਅੱਧਾ ਭਾਜੀ ਨਹੀਂ ਭਾਜੀ, ਇੱਕ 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 ਕਲੀਅਰ ਜੀ ਗੱਲ ਆ, ਮੈਂ ਤਾਂ ਇੱਕ ਗੱਲ ਕਲੀਅਰ ਕਹੂੰਗਾ, ਤੁਸੀਂ ਬੱਕਰਾ ਬਣਾ ਰਹੇ ਹੋ, ਤੁਸੀਂ ਚਿਕਨ ਬਣਾ ਰਹੇ ਹੋ, ਤੁਸੀਂ ਕੁਝ ਹੋਰ ਬਣਾ ਰਹੇ ਹੋ। ਹੁਣ ਮੈਂ ਚਿਕਨ ਖਾਣਾ ਮੈਂ ਨਹੀਂ ਖਾਂਦਾ, ਇਹ ਮੇਰੀ ਆਪਣੀ ਇੱਛਾ ਆ।
ਹਾਂਜੀ ਬਸ
ਤੁਹਾਨੂੰ ਤੁਹਾਨੂੰ ਇੱਥੇ ਦਾ ਖਾਣਾ ਚੰਗਾ ਲੱਗਦਾ ਠੀਕ ਆ, ਨਹੀਂ ਚੰਗਾ ਲੱਗਦਾ ਤਾਂ ਭਾਈ ਤੁਸੀਂ ਹੋਰ ਜਗ੍ਹਾ ਤੋਂ ਕੜੀ ਚੌਲ ਖਾ ਲਓ।
ਨਹੀਂ, ਨਾਲੇ ਸਾਡਾ ਵਿਰੋਧ ਕਰਨ ਵੀ ਉਹ ਆਉਂਦੇ ਆ ਜਦੋਂ ਨਿਹੰਗ ਸਿੰਘ ਉੱਥੇ ਚੜੰਗੇ ਝੜਕਾਉਂਦੇ ਤੇ ਮੂਹਰੇ ਬਾਟਾ ਲੈ ਕੇ ਬੈਠੇ ਹੁੰਦੇ ਆ।
ਹੂੰ ਅੱਛਾ
ਸਾਡੇ ਕੋਲ ਕਈ ਇਹੋ ਜਿਹੇ ਬੰਦੇ ਵੀ ਆਏ ਆ, ਵਿਰੋਧ ਕਰਨ ਆਏ, ਅੱਧਾ ਘੰਟਾ ਬਹਿਸ ਕੀਤੀ ਆ, ਮੁੜ ਕੇ ਕਹਿੰਦੇ ਬਾਬਾ ਬੱਕਰਾ ਤਾਂ ਚੈੱਕ ਕਰਾਈ ਕਿੱਦਾਂ ਦਾ ਬਣਿਆ।
ਹੂੰ ਅੱਛਾ,
ਸਾਡੇ ਕੋਲ ਇਹੋ ਜਿਹੇ ਵੀ ਆਏ ਆ।
ਕੀ ਬਾਤ ਹੈ। ਅੱਛਾ, ਮਤਲਬ ਸਪੋਰਟ ਕਰਨ ਕੋਈ ਨਹੀਂ ਆਇਆ ਤੇ ਵਿਰੋਧ ਕਰਨ ਲਈ ਤੁਰੇ ਆ ਲੋਕ ਹੈ।
ਤੇ ਹਾਂਜੀ ਹਾਂਜੀ, ਤੇ ਇਸ ਕਰਕੇ ਵੀ ਸਭ ਕੁਝ ਦੇਖ ਕੇ ਚੱਲਦੇ ਆ, ਪਰ ਅਸੀਂ ਇਹੀ ਬੇਨਤੀ ਕਰਦੇ ਆ ਵੀ ਆਪਣੇ ਸਿੱਖਾਂ ਦਾ ਸਾਥ ਦਿਓ, ਕਿਰਤ ਕਰ ਲੈਣ ਦਿਓ।
ਵਾਹ ਜੀ ਵਾਹ। ਹੂੰ
ਕਿਰਤ ਕਰ ਰਹੇ ਆ, ਬੱਚੇ ਪਾਲਣੇ ਆ, ਕਿਹੜੇ ਪਾਸੇ ਜਾਈਏ?
ਬਿਲਕੁਲ ਜੀ, ਬਿਲਕੁਲ।
ਫਿਰ ਤੁਸੀਂ ਕਹਿੰਦੇ ਹੋ ਵੀ ਸਾਰੇ ਭੱਜ ਭੱਜ ਕੇ ਪੰਜਾਬ ਛੱਡ ਕੇ ਜਾਈ ਜਾਂਦੇ ਬਾਹਰ, ਬਾਹਰ ਹੀ ਜਾਣਗੇ। ਜਦੋਂ ਤੁਸੀਂ ਇੱਥੇ ਨਹੀਂ ਕਿਰਤ ਕਰਨ ਦੋਗੇ ਤਾਂ ਕਿਤੇ ਤਾਂ ਜਾਣਗੇ ਜੀ।
ਬਾਈ ਹੁਣਾਂ ਨੇ ਇੱਕ ਗੱਲ ਕਹੀ ਸੀਗੀ, ਬਾਈ ਹੁਣੀ ਕਹਿੰਦੇ ਵੀ ਅਸੀਂ ਨਾ ਬੱਕਰਾ ਵੇਚਣਾ ਵੀ ਬੰਦ ਕਰ ਦਾਂਗੇ, ਅਸੀਂ ਚਿਕਨ ਵੇਚਣਾ ਵੀ ਬੰਦ ਕਰ ਦਾਂਗੇ, ਬਸ ਸ਼ਰਤ ਇੱਕ ਹੋਊਗੀ ਵੀ ਸਾਰੇ ਪੰਜਾਬੀ ਜਿਹੜੇ ਪੰਜਾਬ ਦੇ ਨੇ ਸਿਰਫ ਪੰਜਾਬੀਆਂ ਕੋਲੋਂ ਖਾਣ, ਕਿਸੇ ਹੋਰ ਕੋਲੋਂ ਨਾ ਖਾਣ।
ਹਾਂਜੀ ਪੱਕੀ ਗੱਲ ਆ,
ਕਿਉਂ ਭਾਜੀ? ਤੇ ਬਾਈ ਹੁਣੀ ਕਹਿੰਦੇ ਜੋ ਤੁਸੀਂ ਖਾਣਾ ਕਹੋਗੇ ਅਸੀਂ ਉਹ ਖਵਾਵਾਂਗੇ।
ਹਾਂ ਪੱਕੀ ਗੱਲ ਆ, ਬਸ ਪੱਕੀ ਗੱਲ ਆ।
ਇਸ ਤੋਂ ਵੱਡੀ ਗੱਲ ਕਿਹੜੀ ਹੈ ਭਾਜੀ?
ਸਾਨੂੰ ਫਿਰ ਆਹ ਵੀਡੀਓ ਨਾ ਕੋਈ ਆਵੇ ਵੀ ਕਿਸੇ ਪੰਜਾਬੀ ਭਰਾ ਨੇ ਕੰਮ ਬੰਦ ਕੀਤਾ ਵੀ ਉਹਦੇ ਕੋਲ ਗਾਹਕ ਨਹੀਂ ਜਾਂਦੇ।
ਗਾਹਕ ਨਹੀਂ ਜਾਂਦੇ।
ਹਰ ਦੂਏ ਦਿਨ ਚਲੋ ਅਸੀਂ ਵੀ ਨਿਹੰਗ ਸਿੰਘ ਆ, ਹੋਰ ਨਿਹੰਗ ਸਿੰਘ ਆ ਬੜੇ ਜਿਹੜੇ ਆਪਣਾ ਵੈਸ਼ਨੋ ਕੰਮ ਕਰਦੇ, ਉਹ ਰੋਜ਼ ਵੀਡੀਓ ਪਾਉਂਦੇ ਬਾਬਾ ਜੀ ਸਮਾਨ ਵਿਕਦਾ ਪਿਆ ਵਾ।
ਹਾਂ
ਉਹ ਕਰ ਦਊ। ਜੇ ਤੁਸੀਂ ਸਾਡਾ ਚਲੋ ਅਸੀਂ ਡਲੇ ਕਰਕੇ ਤੁਸੀਂ ਕਹਿੰਦੇ ਹੋ ਅਸੀਂ ਨਹੀਂ ਛਕਣ ਆਉਣਾ, ਤੁਸੀਂ ਵਿਰੋਧ ਕਰਦੇ ਹੋ, ਜਿਹੜੇ ਵੈਸ਼ਨੂੰ ਬੰਦ ਕਰ ਰਹੇ ਉਹਨਾਂ ਦਾ ਵਿਰੋਧ, ਉਹ ਵਿਚਾਰੇ ਕਿੱਥੇ ਜਾਣ?
ਹਾਂ, ਉਹਨਾਂ ਦਾ
ਉਹਨਾਂ ਨੇ ਵੀ ਤਾਂ ਕਿਸੇ ਪਾਸੇ ਤੋਂ।
ਤੇ ਗੱਲ ਤਾਂ ਗੱਲ ਤਾਂ ਭਾਜੀ ਉਹੀ ਹੈ ਨਾ। ਚਲੋ ਆਪਾਂ ਕੰਮ ਕਰਦੇ ਆ ਨਾ ਵੀ ਚਲੋ ਤੁਸੀਂ ਕਹਿੰਦੇ ਆ ਵੀ ਅਸੀਂ ਸਾ- ਸਾਨੂੰ ਤੁਹਾਨੂੰ ਸਾਡਾ ਕੰਮ ਚੰਗਾ ਨਹੀਂ ਲੱਗਦਾ, ਠੀਕ ਹੈ ਭਾਜੀ, ਅਸੀਂ ਤੁਹਾਡੇ ਵਰਗਾ ਕੰਮ ਕਰਦੇ ਆ ਜੋ ਤੁਸੀਂ ਕਹਿੰਦੇ ਹੋ, ਪਰ ਸ਼ਰਤ ਇੱਕ ਹੋ ਗਈ, ਕਰੋ ਉਸ ਪੰਜਾਬੀ ਦੀ ਸਪੋਰਟ ਆ ਕੇ।
ਹਾਂਜੀ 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 ਹਾਂਜੀ
ਅੱਜ ਸਾਨੂੰ ਪਤਾ ਲੱਗੇ ਵੀ ਹਾਂ ਯਾਰ ਫਲਾਣੇ ਪ੍ਰਵਾਸੀ ਨੇ ਰੇਹੜੀ ਚੱਕ ਲਈ, ਵੀ ਕਿਸੇ ਨੇ ਹੋਰ ਦੇ ਰੇਹੜੀ ਚੱਕ ਲਈ, ਪਰ ਸਾਡੇ ਪੰਜਾਬੀ ਕੋ ਰੋਟੀ ਆਪਣਾ ਅਹ, ਰੋਟੀ ਪਾਣੀ ਕਿਉਂ ਬੰਦ ਕਰ ਦੇਣ?
ਪੰਜਾਬੀ ਨੂੰ ਤਾਂ ਜੀ ਦੇਖੋ ਨਾ, ਪੰਜਾਬੀ ਨੂੰ ਫਿਰ ਕਿ ਗੱਲਾਂ ਨਾ ਥੋੜੀਆਂ ਕੋੜੀਆਂ ਹੋ ਜਾਂਦੀਆਂ ਨੇ। ਪੰਜਾਬੀ ਨੂੰ ਨਾ ਤਾਂ ਚੱਲੇ ਸਰਕਾਰ ਤੇ ਨਾ ਚੱਲੇ ਪੰਜਾਬੀ, ਸਿੱਧੀ ਗੱਲ ਹੈ ਜੀ।
ਹਾਂ, ਕਿਆ ਬਾਤ। ਕੱਲ ਵੀ ਮੇਰੀ ਵੀਡੀਓ 'ਚ ਮੈਂ ਇਹ ਗੱਲ ਕਹੀ ਸੀ ਵੀ ਜੇ ਪੰਜਾਬੀ ਪੰਜਾਬੀ ਦੀ ਸਪੋਰਟ ਕਰਨ ਲੱਗ ਪਵੇ, ਮੈਨੂੰ ਲੱਗਦਾ ਨਹੀਂ ਪੰਜਾਬ ਨੂੰ ਬੜਾ ਟਾਈਮ ਲੱਗਣਾ ਸੋਨੇ ਚਿੜੀ ਬਣਨ ਨੂੰ।
ਪੰਜਾਬੀ ਨੂੰ ਪੰਜਾਬੀ ਵੀ ਨਹੀਂ ਚੱਲਦਾ ਤੇ ਪੰਜਾਬੀ ਨੂੰ ਸਰਕਾਰ ਵੀ ਨਹੀਂ ਚੱਲਦੀ। ਹਾਂ ਨਹੀਂ, ਇਹ
ਇੱਥੇ ਤਾਂ ਅਸੀਂ ਹੋਰਾਂ ਨੂੰ ਸਪੋਰਟ ਕਰਨੀ ਆ, ਕਿਸੇ ਦੀ ਅਸੀਂ ਇੱਕ ਦੀ ਨਿੰਦਿਆ ਕਰਕੇ ਦੂਜੇ ਨੂੰ ਅਸੀਂ ਉੱਪਰ ਚੜਾਈ ਜਾਣਾ, ਉਹ ਗੱਲ ਨਹੀਂ ਬਣਦੀ।
ਇਹ ਤਾਂ ਖਾਣਾ ਨਾ ਖਾਣਾ ਆਪਣੀ ਚੋਇਸ ਆ,
ਹਾਂ
ਆਪਣੀ ਆਪਣੀ ਮਰਜ਼ੀ ਆ ਜੀ। ਸਾਨੂੰ ਮਹਾਰਾਜ ਨੇ ਕਿਤੇ ਮਨਾ ਨਹੀਂ ਕੀਤਾ,
ਮਰਜ਼ੀ ਆਪਣੀ, ਤੁਸੀਂ ਫੋਰਸ ਨਹੀਂ ਕਰਦੇ ਕਿਸੇ ਨੂੰ।
ਬਿਲਕੁਲ।
ਸਾਨੂੰ ਮਹਾਰਾਜ ਨੇ ਕਿਤੇ ਮਨਾ ਨਹੀਂ ਕੀਤਾ ਹੈਗਾ ਵੀ ਅਸੀਂ ਨਹੀਂ ਖਾਣਾ।
ਹੂੰ
ਹਾਂ, ਹਲਾਲ ਤੋਂ ਮਨਾ ਕੀਤਾ ਵਾ, ਝਟਕੇ ਤੋਂ ਕਿਤੇ ਮਨਾ ਨਹੀਂ ਕੀਤਾ। ਪਰ ਇਹ ਜਿਹੜਾ ਵੀ ਜਮਾ ਹੀ ਵਿਰੋਧ ਕਰ ਦੇਣਾ, ਇੱਕ ਪਾਸਾ ਹੀ ਕਰ ਦੇਣਾ ਵੀ ਸੁਣਨੀ ਹੋਈ ਨਹੀਂ ਅਗਲੇ ਦੀ, ਇਹ ਵੀ ਗਲਤ ਗੱਲ ਆ। ਮਹਾਰਾਜ ਪੱਖ ਲੈਣਾ ਚਾਹੀਦਾ ਆਪ ਜੀ ਨੂੰ। ਨਹੀਂ ਚਲੋ ਪਤਾ, ਆਪ ਜੀ ਦਲਾ ਪੰਥਾ 'ਚ ਜਾਓ ਨਿਹੰਗ ਸਿੰਘਾਂ ਕੋਲ ਜਾਓ।
ਭਾਜੀ ਪਿੱਛੇ ਜੇ ਇੱਕ ਅ, ਅ, ਲੁਧਿਆਣੇ ਵਿੱਚ ਇੱਕ ਝਟਕੇ ਦੀ ਸ਼ਾਪ ਵੀ ਖੁੱਲੀ ਆ ਨਾ ਨਿਹੰਗ ਸਿੰਘਾਂ ਦੀ, ਤੇ ਫਿਰ
ਹਾਂਜੀ ਹਾਂਜੀ, ਉਹ ਖੁੱਲੀ ਹੋਈ ਆ ਪ੍ਰਤਾਪਪੁਰੇ ਕੋਲੇ ਜੀ। ਬਸ ਇਹ ਬਾਣਾ ਨਾ ਬਾਣਾ ਚੁੱਭਦਾ। ਵੈਸੇ ਵੀ ਇੱਕ ਗੱਲ ਆ ਜੀ, ਮਹਾਰਾਜ ਨੇ ਜਦੋਂ ਇਹ ਪੰਥ ਪੈਦਾ ਕੀਤਾ ਨਾ, ਉਹ ਉਦੋਂ ਦਾ ਰੜਕਦਾ ਅੱਖਾਂ 'ਚ,
ਹੂੰ
ਇਹ ਰੜਕਦਾ ਰਹਿਣਾ ਬਾਣਾ। ਇਹ ਕੋਈ ਚੱਕਰ ਨਹੀਂ, ਚਲੋ ਜਿਨ੍ਹਾਂ ਨੇ ਸਪੋਰਟ ਕਰਨੀ ਉਹ ਭਰਾ ਇੱਥੇ ਆਉਣਗੇ, ਚੜ੍ਹਦੀ ਕਲਾ ਵਾ। ਜਿਹੜੇ ਵਿਰੋਧ ਕਰਨਗੇ ਉਹ ਵੀ ਆਪਣਾ ਵਿਰੋਧ ਕਰਨ, ਕੋਈ ਚੱਕਰ ਨਹੀਂ ਆਪਾਂ ਨੂੰ। ਪਰ ਬੇਨਤੀ ਬਸ ਇੱਕ ਆ ਵੀ ਗਾਲਾਂ ਨਾ ਕੱਢੋ। ਵਿਰੋਧ ਜੋ ਬਣਦਾ ਤੁਸੀਂ ਜੋ ਮਰਿਆਦਾ 'ਚ ਰਹਿ ਕੇ ਕਰੋ।
ਤੁਹਾਨੂੰ ਖਾਣੇ ਦੇ ਹਿਸਾਬ ਨਾਲ ਤੁਹਾਨੂੰ ਖਾਣਾ ਨਹੀਂ ਚੰਗਾ ਲੱਗਦਾ, ਤੁਸੀਂ ਉਹ ਵਿਰੋਧ ਕਰੋ ਬਾਈ ਆਪਾਂ ਨੂੰ ਇਹ ਚੰਗਾ ਸੋਭਦਾ ਨਹੀਂ ਜਾਂ ਕੁਝ ਵੀ ਚੀਜ਼ ਆ, ਉਹ ਚੀਜ਼ ਤਰੀਕੇ ਨਾਲ ਗੱਲ ਕੀਤੀ, ਤਰਕ ਨਾਲ ਗੱਲ ਕੀਤੀ ਜਾਵੇ,
ਹਾਂਜੀ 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 ਵੀ ਹਾਂ ਵੀ, ਪਰ ਇਹ ਗਾਲਾਂ ਕੱਢ ਕੇ ਇਹ ਕੋਈ ਪੜ੍ਹਿਆ ਲਿਖਿਆ ਵਾਲਾ ਕੰਮ ਨਹੀਂ ਹੈਗਾ।
ਪੜ੍ਹਿਆ ਲਿਖਿਆ ਵਾਲਾ ਕੰਮ ਨਹੀਂ।
ਹਾਂਜੀ, ਆ ਇੱਕ ਦੋ ਆਹ ਹੈਗੇ ਆ ਪੇਜ, ਅਸੀਂ ਉਹ ਉਹਨਾਂ ਨੂੰ ਕੀਤਾ ਵੀ ਸੀ ਤੇ ਉਹ ਬਹੁਤ ਗੰਦੀਆਂ ਗਾਲਾਂ ਲਿਖ ਰਹੇ ਤੇ ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਆ ਵੀ ਸੰਭਲ ਜਾਓ ਕਿ ਅਸੀਂ ਕਿਰਤ ਕਰ ਰਹੇ ਆ, ਇਹ ਨਾ ਹੋਵੇ ਕਿਰਤ ਕਰਕੇ ਛੱਡ ਕੇ ਵਿੱਚ ਵਿਚਾਲੇ ਤੇ ਤੁਹਾਡੇ ਵਾਲੇ ਪਾਸੇ ਹੋਣਾ ਪਵੇ।
ਅੱਛਾ ਨਹੀਂ ਨਹੀਂ ਭਾਜੀ, ਆਪਾਂ ਇਹ ਚੀਜ਼ਾਂ ਨਹੀਂ ਕਰਨੀਆਂ, ਆਪਾਂ ਸਿਰਫ ਕਿਰਤ ਕਰਨੀ ਆ।
ਨਹੀਂ ਤਾਂ ਹੀ ਕਹਿ ਰਹੇ ਆ ਨਾ ਪਾਸੋਂ ਵੀ ਸਾਨੂੰ ਪਿਆਰ ਨਾਲ।
ਇਹਨਾਂ ਦਾ ਭਾਜੀ ਇਹਨਾਂ ਦਾ ਪ੍ਰੋਪੋਗੰਡਾ ਆ ਵੀ ਪੰਜਾਬੀ ਕੰਮ ਨਾ ਕਰਨ, ਤੇ ਤੁਸੀਂ ਆਪਣੀ ਕਿਰਤ ਨੂੰ ਛੱਡੋ ਨਾ, ਠੀਕ ਹੈ ਜੀ, ਸਮੇਂ ਤੇ।
ਨਹੀਂ ਨਹੀਂ ਨਹੀਂ, ਬਸ ਉਹ ਇੱਥੇ ਹੀ ਰਵਾਂਗੇ, ਜਦੋਂ ਮਰਜ਼ੀ ਆਓ ਜੀ ਆਇਆਂ ਨੂੰ। ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਪਾਸੋਂ ਅਸੀਂ ਹੁੰਦੇ ਆ ਜੀ, ਸੋਮਵਾਰ ਤੋਂ ਸ਼ਨੀਵਾਰ ਤੱਕ, ਐਤਵਾਰ ਛੁੱਟੀ ਹੁੰਦੀ ਆ ਜੀ।
ਬਿਲਕੁਲ, ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ,
ਤੇ ਜਿੰਨੇ ਮੇਰੇ ਵੀ ਭਰਾ ਨੇ ਛਕਣੇ ਹੋਣ ਤਾਂ ਜ਼ਰੂਰ ਦਰਸ਼ਨ ਦੇ ਕੇ ਜਾਣੇ ਜੀ ਸਾਡੇ ਕੋਲੇ।
ਕਿਆ ਬਾਤ ਹੈ। ਵਾਕਈ ਭਾਜੀ ਅੱਜ ਅਹ, ਵਧੀਆ ਲੱਗਾ ਤੁਹਾਡੇ ਕੋਲ ਆ ਕੇ, ਕਿਉਂਕਿ ਮੇਨ ਚੀਜ਼ ਗੱਲ ਆ ਵੀ ਅਸਾਂ- ਅਸੀਂ ਸਿਰਫ ਪੰਜਾਬੀਆਂ ਭਰਾਵਾਂ ਨੂੰ ਸਪੋਰਟ ਕਰਦੇ ਹਾਂ, ਉਹਨਾਂ ਦੇ ਖਾਣੇ ਨੂੰ ਸਪੋਰਟ ਕਰਦੇ ਹਾਂ, ਤੇ ਸਾਡੇ ਲਈ ਤੁਸੀਂ ਜੋ ਵੀ ਕਰ ਰਹੇ ਹੋ ਚੰਗਾ ਕਰ ਰਹੇ ਹੋ।
ਨਹੀਂ ਧੰਨ ਜੀ ਆਇਆਂ ਨੂੰ। ਨਹੀਂ
ਕਿਸੇ ਦਾ ਤੁਸੀਂ ਨਸ਼ਾ ਤਾਂ ਨਹੀਂ ਵੇਚ ਰਹੇ, ਤੁਸੀਂ ਕੋਈ ਚਿੱਟਾ ਤਾਂ ਨਹੀਂ ਵੇਚ ਰਹੇ, ਤੁਸੀਂ ਕਿਸੇ ਨੂੰ ਚੋਰੀਆਂ ਤੇ ਨਹੀਂ ਲਾ ਰਹੇ, ਤੁਸੀਂ ਕਿਸੇ ਨੂੰ ਡਾਕੇ ਮਾਰਨ ਦੇ ਨਹੀਂ ਲਾ ਰਹੇ।
ਭੰਗ ਤਾਂ ਨਹੀਂ ਵੇਚ ਰਹੇ, ਭੰਗ ਤਾਂ ਨਹੀਂ ਦੇ ਰਹੇ, ਘੋਟਾ ਤਾਂ ਨਹੀਂ ਬੁਲਾ ਰਹੇ।
ਉਹ ਪਾਸੋਂ ਪਤਾ ਗੱਲ ਕੀ ਆ ਵੀ ਕਿਹੜਾ ਸਮਝਾਵੇ ਇਹਨਾਂ ਨੂੰ,
ਹੂੰ
ਸਭ ਕੁਝ ਹੋ ਰਿਹਾ, ਸਭ ਕੁਝ ਸਾਰਾ ਕੁਝ ਸਾਹਮਣੇ ਆ, ਸਭ ਨੂੰ ਪਤਾ ਵਾ, ਚਿੱਟਾ ਵੀ ਪਤਾ ਵਾ ਕਿੱਥੇ ਵਿਕਦਾ, ਸਭ ਕੁਝ ਪਤਾ ਕੌਣ ਵਿਕਾਉਂਦਾ।
ਸਭ ਨੂੰ ਪਤਾ। ਹਾਂ, ਪਰ ਉੱਥੇ ਪਰ ਗੱਲ ਇਹ ਆ ਵੀ ਚਿੱਟੇ ਦਾ ਵਿਰੋਧ ਨਹੀਂ ਕਰਨਾ, ਬੱਕਰੇ ਦਾ ਵਿਰੋਧ ਜ਼ਰੂਰ ਕਰਨਾ।
ਪਰ ਗੱਲ ਕੀ ਆ ਵੀ ਬਸ ਆਪਣੇ ਭਰਾ ਨੂੰ ਕੰਮ ਨਹੀਂ ਕਰਨ ਦੇਣਾ, ਆਪਣੇ ਨਹੀਂ ਆਪਣੇ ਭਰਾ ਨੂੰ ਕੰਮ ਨਹੀਂ ਕਰਨ ਦੇਣਾ। ਬੱਕਰੇ ਦਾ ਵਿਰੋਧ ਵੀ ਨਹੀਂ ਕਰਦੇ, ਭਾਵੇਂ ਸ਼ਾਮ ਨੂੰ ਜਾ ਕੇ ਬੱਕਰਾ ਖਾਂਦੇ ਵੀ ਹੋਣ।
ਕਿਆ ਬਾਤ। ਹਾਂ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਭਾਈ ਤੁਹਾਡਾ ਵਿਰੋਧ ਕਰਨ ਆਉਂਦੇ ਸੀ ਤੇ ਬਾਅਦ 'ਚ ਤੁਹਾਡੇ ਕੋਲੇ ਬਾਈ ਬੱਕਰਾ ਦਾ ਛਕਾਓ ਕਿਵੇਂ ਦਾ,
ਹਾਂ, ਬੱਕਰਾ ਖਾਂਦੇ ਵੀ ਹੋਣੇ ਆ, ਤੇ ਬੱਕਰਾ ਖਾਂਦੇ ਵੀ ਹੋਣੇ ਆ, ਪਰ ਉਹ ਬੱਕਰੇ ਦਾ ਵਿਰੋਧ ਨਹੀਂ ਕਰਦੇ, ਉਹ ਆਪਣੇ ਸਿੱਖ ਭਰਾ ਦਾ ਵਿਰੋਧ ਕਰਦੇ ਆ ਵੀ ਹਾਂ ਸਿੱਖ ਨਾ ਤਾਂ ਚੜ ਜੇ ਕੋਈ ਪੌੜੀ ਚੜ ਜੇ, ਵੀ ਸਾਡੇ ਪ੍ਰਵਾਸੀ ਆ ਕੇ ਉਹ ਵਧੀਆ ਮਕਾਨ ਮਕੂਨ ਪਾਉਣ ਆਇਆ, ਗੱਡੀਆਂ ਗੁੱਡੀਆਂ 'ਚ ਫਿਰਨ, ਨੇਪਾਲੀ ਭਰਾ ਆ ਕੇ ਫਿਰਨ, ਆਪਣਾ ਸਰਦਾਰ ਆ ਇਹ ਇੱਥੇ ਸਿਕਿਉਰਟੀ ਗਾਰਡ ਲੱਗੇ ਹੁਣ ਬੈਂਕਾਂ ਬੂੰਕਾਂ ਦੇ ਬਾਹਰ, ਠੀਕ ਆ ਜੀ, ਫੈਕਟਰੀਆਂ ਦੇ ਬਾਹਰ ਸਿਕਿਉਰਟੀ ਗਾਰਡ ਲੱਗੇ ਹੋਣ ਕਿਤੇ ਹਨਾ, ਮੋਲਾਂ ਮੂਲਾਂ 'ਚ ਜਾਂ ਕੋਠੀਆਂ 'ਚ ਤਕੜੀਆਂ ਤਕੜੀਆਂ 'ਚ, ਉਹ ਬਾਹਰ ਖੜ ਕੇ ਡਰਾਈਵਰੀ ਉਹ ਖੜੇ ਹੋਣ ਬਾਰੀ ਖੋਲ ਕੇ, ਤੇ ਫੇਰ ਇਹਨਾਂ ਨੂੰ ਚੰਗਾ ਲੱਗਦਾ ਵੀ ਹਾਂ ਸਰਦਾਰ ਸਾਡਾ ਖੜਾ, ਸਾਡੀ ਇੱਜ਼ਤ ਬਹੁਤ ਹੋ ਰਹੀ ਆ, ਸਾਡੀ ਪੱਗ ਦੀ ਸ਼ਾਨ ਵਧਾ ਰਿਹਾ ਵਾ।
ਸਿੱਖ ਨਾ ਤਾਂ ਚੜ। ਹਾਂ ਹੂੰ ਹੂੰ ਕਿਆ ਵਾਹ, ਕਿਆ ਬਾਤ ਹੈ।
ਤੇ ਜੇ ਕੋਈ ਵਧੀਆ ਆਪਣੀ ਕਿਰਤ ਕਮਾਈ ਕਰਨ ਲੱਗ ਪਏ, ਫਿਰ ਇਹਨਾਂ ਦੇ ਪੀੜ ਹੋਣ ਲੱਗ ਪੈਂਦੀ ਹੈ।
ਬਿਲਕੁਲ ਜੀ ਭਾਜੀ। ਅੱਛਾ, ਜਦੋਂ ਤੁਸੀਂ ਨਾਨ ਵੈਜੀਟੇਰੀਅਨ ਖਾਣਾ ਵੇਚਦੇ ਸੀ, ਮੱਕੀ ਦੀ ਰੋਟੀ ਵੇਚਦੇ ਸੀ, ਉਦੋਂ ਦਾ ਰਿਸਪੌਂਸ ਕੀ ਤੇ ਅੱਜ ਦਾ ਰਿਸਪੌਂਸ ਕੀ ਹੈ?
ਹਾਂਜੀ ਹਾਂਜੀ ਭਾਜੀ। ਭਾਜੀ ਪੜਾਅ ਤੇ ਖੜੇ ਆ, ਮਹਾਰਾਜ ਹਾਜ਼ਰ ਨਾਜ਼ਰ ਆ, ਜਿੱਦਣ ਦਾ ਆਹ ਪੜਾਅ ਲਾਇਆ ਵਾ ਸਾਡਾ ਵਰਤਾਰਾ ਫਤਿਹ ਹੋ ਜਾਂਦਾ।
ਹੂੰ
ਕਿਤੇ ਆਵੇ ਕੋਈ ਹੋਵੇ, ਦੋ ਦੋ ਵਜੇ ਵੀ ਵਰਤਾਰਾ ਗਿਆਰਾਂ ਵਜੇ ਆ ਕੇ ਦੋ ਵਜੇ ਵਿਹਲੇ ਹੋ ਕੇ ਘਰ ਨੂੰ ਗਏ ਹੋਏ ਆ।
ਅੱਛਾ ਜੀ, ਮਤਲਬ ਕੋਈ ਦਿਨ,
ਉੱਥੇ ਸਾਡਾ ਦੁੱਧ ਸ਼ਾਮ ਨੂੰ ਦੇਖਣਾ ਪੈਂਦਾ ਸੀ ਵੀ ਅੱਜ ਕਿੱਧਰ ਕਰੀਏ ਦੁੱਧ ਦਾ ਪੈਰਾ, ਕਿਹਨੂੰ ਛਕਾਈਏ ਦੁੱਧ, ਇੰਨਾ ਇੰਨਾ ਦੁੱਧ ਬਚਦਾ ਹੁੰਦਾ ਸੀ।
ਕਿਆ ਬਾਤ, ਓਏ ਹੋਏ ਹੋਏ।
ਠੀਕ ਹੈ ਜੀ, ਮਤਲਬ ਮੱਕੀ ਦੇ ਪ੍ਰਸ਼ਾਦੇ ਬਚ ਜਾਣੇ ਵੀ ਦੇਖਣਾ ਵੀ ਕਿਹਨੂੰ ਛਕਾਈਏ ਸ਼ਾਮ ਨੂੰ, ਇੱਦਾਂ ਦਾ ਪਹਿਰਾ ਰਿਹਾ।
ਅੱਛਾ,
ਉੱਥੇ ਨਹੀਂ ਹੋਇਆ ਜੀ ਕੁਛ, ਬਚਿਆ ਨਹੀਂ। ਇਹ
ਇਹ ਇੱਕ ਤਰਾਸੀ ਵਾਲੀ ਗੱਲ ਆ ਵੀ ਜੇ ਤੁਸੀਂ ਉਹ ਗੱਲਾਂ ਹੀ ਕਰਦੇ ਨੇ ਤਾਂ ਉਦੋਂ ਕਰਦੇ ਵੀ ਬਾਈ ਵੀ ਤੁਹਾਡਾ ਕੰਮ ਨਹੀਂ ਚੱਲਦਾ ਸੀ, ਤੁਹਾਡੇ ਨਾਲ ਖੜੇ ਆ,
ਅਸੀਂ ਅਸੀਂ ਆਨੇ ਆ ਤਾਂ ਉਦੋਂ ਸਪੋਰਟ 'ਚ ਆਉਂਦੇ, ਫੇਰ ਸਾਨੂੰ ਖੁਸ਼ੀ ਹੁੰਦੀ ਵੀ ਹਾਂ ਨਹੀਂ ਸਾਡੇ ਭਰਾ ਸਪੋਰਟ 'ਚ ਆਏ।
ਉਦੋਂ ਸਪੋਰਟ ਚਾਹੁੰਦੇ
ਉਦੋਂ ਤਾਂ ਕੋਈ ਆਇਆ ਨਹੀਂ, ਹੁਣ ਬੰਦ ਕਰਾਉਣ ਨੂੰ ਤਾਂ ਚੜ੍ਹ ਕੇ ਆ ਜਾਂਦਾ ਹਰੇਕ।
ਨਹੀਂ ਚੜ੍ਹ ਕੇ ਆ ਜਾਂਦਾ, ਪਰ ਗੱਲ ਆ ਵੀ ਉਹੀ ਚੜ੍ਹਾਈ ਨਹੀਂ ਬਰਦਾਸ਼ਤ ਹੋ ਰਹੀ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਬਾਕੀ ਇਹ ਆ ਵੀ ਇੱਕ ਬਚਨ ਇਦਾਂ ਵੀ ਅਸੀਂ ਨਾ ਇਹ ਬੰਦ ਕਰ ਵੀ ਨਹੀਂ ਸਕਦੇ, ਕਿਉਂਕਿ ਇਹ ਅਸੀਂ ਮਹਾਂਕਾਲ ਜੀ ਦੇ ਬਚਨ ਤੇ ਕੀਤਾ ਤੇ ਅਸੀਂ ਅਰਦਾਸ ਬੇਨਤਾ ਕਰਕੇ ਬੈਠੇ ਆ।
ਅੱਛਾ ਜੀ,
ਰਾਜਪੁਰੇ ਦੇ ਕੋਲੇ ਸ਼ਹੀਦਗੰਜ ਸਾਹਿਬ ਆ, ਮਹਾਂਕਾਲ ਅਕਾਲੀ ਬਾਬਾ ਮਿੱਤ ਸਿੰਘ ਜੀ, ਛੇ ਹਜ਼ਾਰ ਸਿੰਘ ਸ਼ਹੀਦ, ਉਹਨਾਂ ਦੇ ਅਰਦਾਸ ਬੇਨਤਾ ਸਥਾਨ ਤੇ ਕਰਕੇ ਫਿਰ ਅਸੀਂ ਪੜਾਅ ਆਰੰਭ ਕੀਤਾ ਜੀ।
ਅੱਛਾ ਜੀ, ਵਾਹ ਜੀ,
ਤੇ ਮਹਾਂਕਾਲ ਜੀ ਦੇ ਵੀ ਬਚਨ ਹੋਏ ਆ, ਸੋ ਨਾ ਤਾਂ ਹੁਣ ਮਹਾਂਕਾਲ ਜੀ ਦੇ ਬਚਨਾਂ ਤੋਂ ਤੇ ਨਾ ਅਰਦਾਸ ਤੋਂ ਮੁਨਕਰ ਹੋ ਸਕਦੇ, ਇਸ ਕਰਕੇ ਪੜਾਅ ਚੱਲਣਾ ਹੀ ਆ।
ਨਾ ਮਨ ਕਰੋ ਚੱਲਣਾ ਹੀ ਆ।
ਕਈ ਵੀਰ ਆਉਂਦੇ ਆ ਕਹਿੰਦੇ ਪੈਂਟ ਸ਼ਰਟ ਪਾ ਕੇ ਪੜਾਅ ਚਲਾ ਲਓ, ਸੋ ਉਹ ਵੀ ਇੱਦਾਂ ਵੀ ਅਸੀਂ ਭਰਾ ਵੀ ਉਦੋਂ ਵੀ ਅਰਦਾਸ ਬੇਨਤਾ ਕੀਤਾ, ਅਸੀਂ ਬਾਣਾ ਨਹੀਂ ਵਧਾਉਣਾ, ਬਾਣਾ ਵੀ ਅਸੀਂ ਪਾ ਕੇ ਰੱਖਣਾ ਵਾ ਤੇ ਪੜਾਅ ਵੀ ਚਲਾਉਣਾ ਵਾ।
ਹੂੰ
ਸੋ ਸਾਡੇ ਨਾਲ ਅਸੀਂ ਵੀ ਤੁਹਾਡੇ ਹੀ ਭਰਾ ਵਾਂ ਤੇ ਪਿਆਰ ਨਾਲ ਪੇਸ਼ ਆਵੇ ਤਾਂ।
ਹੂੰ ਨਹੀਂ, ਆਬਵੀਅਸਲੀ ਜੀ, ਚੰਗੇ ਤਰੀਕੇ ਨਾਲ ਪੇਸ਼ ਆਉਂਗੇ ਤੇ ਚੰਗੀ ਚੀਜ਼ ਹੈ ਹਨਾ, ਵੀ ਇੱਕ ਚੰਗੀ ਇਨਸਾਨੀਅਤ ਦਿਖਾਓ।
ਹਾਂਜੀ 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 ਹਾਂਜੀ
ਅੱਜ ਅੱਜ ਪੰਜਾਬੀ ਭਰਾ ਸਪੋਰਟ ਕੰਮ ਕਰਨ ਲੱਗੇ, ਉਹਨੂੰ ਸਪੋਰਟ ਕਰੀਏ ਹਨਾ।
ਸਪੋਰਟ ਕਰੀਏ। ਸਾਨੂੰ ਦੇਖ ਕੇ ਹੋਰ ਵੀ, ਅਸੀਂ ਤਾਂ ਹੋਰ ਵੀ ਸਿੰਘਾਂ ਨੂੰ ਕਹਿੰਦੇ ਆ ਵੀ ਖੋਲੋ, ਸਾਰੇ ਸ਼ਹਿਰਾਂ 'ਚ ਖੋਲੋ ਮਹਾਰਾਜ, ਖੋਲਣੇ ਚਾਹੀਦੇ ਆ।
ਖੋਲੋ ਚੰਗਾ। ਅੱਛਾ, ਤੁਸੀਂ ਖਾਣਾ ਵੀ ਚੰਗਾ ਵੇਚ ਰਹੇ ਹੋ, ਕੋਈ ਤੁਸੀਂ ਮਾੜਾ ਖਾਣਾ ਤਾਂ ਨਹੀਂ ਵੇਚ ਰਹੇ।
ਹਾਂਜੀ ਹਾਂਜੀ ਮਹਾਰਾਜ ਜੀ।
ਬੱਕਰਾ ਜਿਹੜਾ ਅੱਜ ਕੱਲ੍ਹ ਦਾ ਲੋਕਾਂ ਨੂੰ ਚੰਗਾ ਮਿਲਦਾ ਹੀ ਨਹੀਂ, ਪਹਿਲੀ ਗੱਲ ਤਾਂ।
ਨਹੀਂ, ਜਦੋਂ ਇਹ ਖੁਰਾਕਾਂ ਖਾਂਦੇ ਸੀ ਨਾ ਪਾਸੋਂ, ਤੇ ਉਦੋਂ ਜਵਾਨ ਵੀ ਸਿਹਤਾਂ ਸੁਹਤਾਂ ਐ ਹੱਟੇ ਕੱਟੇ ਹੁੰਦੇ ਸੀ, ਤੇ ਅੱਜ ਵਾਂਗੂ ਨਹੀਂ ਇਹ ਆ ਜਿਹੜਾ ਮਾਹੌਲ ਤੁਸੀਂ ਦੇਖਦੇ ਪਏ ਹੋ, ਇਹ ਸਾਰਾ ਵੀ ਦੂਜਾ ਸਮਾਨ ਖਾਣ ਕਰਕੇ ਹੀ ਹੋਇਆ ਵਾ।
ਹੂੰ ਦੂਜਾ ਸਮਾਨ ਕਰ। ਜੇ ਚੰਗੀਆਂ ਖੁਰਾਕਾਂ ਹੁੰਦੀਆਂ ਤੇ ਮੈਨੂੰ ਲੱਗਦਾ ਨਹੀਂ ਇਹ ਨੌਬਤ ਆਉਣੀ ਸੀ।
ਹਾਂ ਜੀ, ਪਰ ਖੁਰਾਕਾਂ ਖਾਂਦੇ ਨਹੀਂ ਨਾ ਚੰਗੀਆਂ, ਜੇ ਚੰਗੀਆਂ ਕੋਈ ਵੇਚਦਾ ਤੇ ਫਿਰ ਜਰਦੇ ਨਹੀਂ ਹੈਗੇ।
ਕਿਆ ਵਾਹ ਜੀ ਵਾਹ, ਬਿਲਕੁਲ ਭਾਜੀ ਬਿਲਕੁਲ।
ਬਾਕੀ ਕੋਈ ਨਾ, ਚੜ੍ਹਦੀ ਕਲਾ ਜੀ, ਮਹਾਰਾਜ ਸ਼ਹੀਦ ਸਾਈ ਨੇ।
ਨਹੀਂ ਬਿਲਕੁਲ, ਅਸੀਂ ਆਪ ਦੁਆ ਕਰਦੇ ਹਾਂ ਬਾਈ ਸਾਰੇ ਭਰਾ ਸਾਡੇ ਭਰਾ ਕੋਲ ਆਉਣ। ਤੇ ਬਾਈ ਐਡਰੈਸ ਦੱਸੋ ਜੀ ਇੱਕ ਵਾਰੀ, ਐਡਰੈਸ ਬੋਲ ਦਿਓ।
ਐਡਰੈਸ ਹੈਗਾ ਜੀ ਆਪਣਾ ਜੀ, ਜਦੋਂ ਆਪਾਂ ਪ੍ਰਤਾਪ ਚੌਂਕ ਆਉਂਦੇ ਆ ਜੀ, ਪ੍ਰਤਾਪ ਚੌਂਕ ਤੋਂ ਮੈਟਰੋ ਰੋਡ ਚੜ੍ਹ ਜਾਣਾ ਜੀ। ਮੈਟਰੋ ਰੋਡ ਤੋਂ ਸੱਜੇ ਹੱਥ ਤੀਜਾ ਕੱਟ ਆਉਂਦਾ ਜੀ, ਪਾਰਕ ਦੇ ਕੋਲ ਅਸੀਂ ਬਹਿੰਦੇ ਹਾਂ ਗਿਆਰਾਂ ਤੋਂ ਵਜੇ ਤੋਂ ਚਾਰ ਵਜੇ ਤੱਕ, ਸੋਮਵਾਰ ਤੋਂ ਸ਼ਨੀਵਾਰ ਤੱਕ।
ਅੱਛਾ ਜੀ, ਅੱਛਾ ਜੀ
ਛੱਤਰੀ ਭੋਜਨ ਕਰਕੇ ਆਪਣਾ ਪੜਾਅ ਜੀ।
ਜੀ,
ਤੇ ਇਹ ਰੋਡ ਸਿੱਧਾ ਮੰਜੂ ਸਿਨੇਮੇ ਨੂੰ ਵੀ ਨਿਕਲ ਜਾਂਦਾ ਜੀ ਅੱਗੇ।
ਅੱਛਾ ਜੀ,
ਹਾਂਜੀ, ਪਾਰਕ ਦੇ ਕੋਲ ਹੀ ਅਸੀਂ ਬਹਿੰਦੇ ਹਾਂ ਜੀ।
ਵਾਹ ਜੀ ਵਾਹ,
ਤੇ ਜਿਹੜੇ ਮੇਰੇ ਵੀਰ ਭਰਾ ਨੇ ਛਕਣਾ ਹੋਵੇ ਤਾਂ ਜ਼ਰੂਰ ਦਰਸ਼ਨ ਦਿਓ ਜੀ। ਤੇ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਮਹਾਰਾਜ, ਜੀ ਆਇਆਂ ਨੂੰ ਜੀ।
ਕਿਆ ਬਾਤ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਬਿਲਕੁਲ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਜੀ ਤੇ ਸਾਡੇ ਵਾਸਤੇ ਭਾਜੀ ਅੱਜ ਕੀ ਤੁਹਾਨੂੰ ਖਵਾਓਗੇ ਫਿਰ?
ਆਪਾਂ ਤੁਹਾਨੂੰ ਪਹਿਲਾਂ ਬੱਕਰਾ ਹੀ ਛਕਾਉਂਦੇ ਆ, ਜਿਹੜਾ ਆਪਣਾ ਮਸ਼ਹੂਰ ਆ।
ਓਹੋ ਕਿਆ ਬਾਤ ਹੈ ਭਾਜੀ।
ਬੱਕਰਾ ਛਕਣ ਜ਼ਿਆਦਾ ਆਪਣੇ ਕੋਲ ਲੋਕ ਆਏ ਆ।
ਅੱਛਾ ਜੀ,
ਹਾਂਜੀ, ਬੱਕਰਾ ਮਹਾਰਾਜ ਦੀ ਕਿਰਪਾ ਨਾਲ ਆਪਣਾ ਪਸੰਦ ਕਰਦੇ ਆ।
ਵਾਹ ਜੀ ਵਾਹ। ਚਲੋ ਭਾਜੀ ਫਿਰ ਸਾਡੇ ਲਈ ਬੱਕਰੇ ਦੀ ਪਲੇਟ ਲਾਓ ਜੀ, ਤੇ ਨਾਲ ਸਾਨੂੰ ਰੋਟੀ ਠੀਕ ਰਹੂਗੀ ਕਿ ਚੌਲ ਠੀਕ ਰਹਿਣਗੇ?
ਆਹ ਲਈ। ਹਾਂਜੀ ਹਾਂਜੀ, ਆਪ ਜੀ ਦੱਸੋ ਕੀ ਛਕੋਗੇ?
ਜਿਵੇਂ ਜੋ।
ਪ੍ਰਸਾਦੇ ਵੀ ਚੜ੍ਹਦੀ ਕਲਾ ਵਰ ਚੌਲ ਵੀ, ਜੋ ਆਪ ਜੀ ਦਾ
ਕਿਆ ਬਾਤ ਹੈ ਜੀ ਭਾਈ, ਚਲੋ ਜੀ ਪ੍ਰਸ਼ਾਦੇ ਖਵਾਓ ਜੀ ਵੈਸੇ।
ਪ੍ਰਸਾਦੇ ਤਿਆਰ ਕਰ ਦਿੰਦੇ ਬਸ।
ਠੀਕ ਹੈ ਜੀ।
ਆਜੋ
ਹਾਂ, ਪਲੇਟ ਬਣਾ ਕੇ।
ਆਜੋ।
ਹਾਂ ਤੇ ਲਓ ਜੀ ਇਧਰ ਸਾਡੀ ਪਲੇਟ ਸ਼ੁਰੂ ਹੋ ਰਹੀ ਹੈ ਜੀ।
ਹਾਂਜੀ ਹਾਂਜੀ,
ਕਿਆ ਬਾਤ ਹੈ, ਵਾਹ ਜੀ ਵਾਹ, ਕਿਆ ਬਾਤ ਹੈ ਭਾਈ। ਖੁਸ਼ਬੂ ਇੰਨੀ ਘੈਂਟ ਆ ਰਹੀ ਹੈ ਨਾ।
ਇਹ ਛਕੋਗੇ ਤਾਂ ਦੀਵਾਨੇ ਹੋ ਜਾਓਗੇ, ਬਾਰ-ਬਾਰ ਆਓਗੇ।
ਅੱਛਾ ਭਾਜੀ, ਵਾਹ ਜੀ ਵਾਹ। ਤੇ ਵੈਸੇ ਵੀ ਅਸੀਂ ਬੜੇ ਤਗੜੇ ਫੈਨ ਆ Non Veg ਦੇ।
ਤੁਸੀਂ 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 ਕਹਿਣਾ ਵੀ ਬਾਬਾ ਜੀ ਕੋਲ ਹੀ ਜਾਣਾ ਵਾ।
ਨਹੀਂ ਭਾਜੀ ਮੈਂ ਤਾਂ ਆਪ ਕਹਿੰਦਾ ਵੀ ਤੁਸੀਂ ਸਾਨੂੰ ਇੰਨਾ ਵਧੀਆ ਖਵਾਓ ਤੇ ਅਸੀਂ ਤੁਹਾਡੇ ਕੋਲ ਪੱਕੇ ਪਰਮਾਨੈਂਟ ਆਈਏ ਭਾਈ।
ਨਹੀਂ ਮਹਾਰਾਜ, ਜ਼ਰੂਰ ਜਾਓਗੇ, ਕਿਉਂਕਿ ਅਸੀਂ ਨਾ ਇਹਦੇ ਨਾਲ ਪਿਆਰ ਨਾਲ ਕਰਦੇ ਹਾਂ।
ਬਿਲਕੁਲ ਜੀ, ਬਹੁਤ ਵਧੀਆ।
ਅਸੀਂ ਪਿਆਰ ਮੰਨ ਲਾ ਪੂਰਾ ਐ ਪਿਆਰ ਘੋਟ ਘੋਟ ਕੇ ਪਾਈਦਾ ਵਾ, ਤੇ ਤਾਂ ਕਰਕੇ ਉਹ ਟੇਸਟ ਜਿਹੜਾ ਉਹ ਮਸਾਲਿਆਂ ਦਾ ਘੱਟ ਤੇ ਸਾਡੇ ਪਿਆਰ ਦਾ ਜ਼ਿਆਦਾ,
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਪਿਆਰ ਦਾ ਜ਼ਿਆਦਾ। ਓਏ ਹੋਏ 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 ਭਾਜੀ ਸਵਾਦ ਆ ਗਿਆ ਭਾਜੀ।
ਤਾਂ ਕਰਕੇ ਜੀ ਆਪ ਜੀ ਨੂੰ ਛਕਾ ਦਿੰਦੇ ਬਸ।
ਤੇ ਲਿਆਓ ਭਾਜੀ ਪਲੀਜ਼। ਤੇ ਚਲੋ ਜੀ ਆ ਸਾਡਾ ਹੋ ਗਿਆ ਰੈਡੀ। ਤਾਂ ਭਾਈ ਆ ਤੁਸੀਂ ਫੜੋ ਸਾਡਾ ਕੈਮਰਾ ਫੜੋ ਅੱਜ, ਤੇ ਆਪਾਂ ਚੱਲਦੇ ਹਾਂ ਉਧਰ ਕਿਉਂਕਿ ਅੱਜ ਬਾਰਿਸ਼ ਹੋ ਰਹੀ ਬਾਹਰ ਤੇ ਮੌਸਮ ਥੋੜਾ ਜਿਹਾ।
ਹਾਂਜੀ ਹਾਂਜੀ, ਬਸ ਬਾਹਰ ਬਾਰਿਸ਼ ਹੋ ਰਹੀ ਆ ਤੇ ਇੱਥੇ ਆਪ ਜੀ ਬੈਠ ਛਕੋ।
ਲਓ ਜੀ ਹੁਣ। ਅੱਛਾ ਜੀ,
ਭਾਜੀ ਆਪਣੇ ਕੋਲ ਫਾਈਨਲੀ ਮਟਨ ਦਾ ਪੀਸ ਆ ਚੁੱਕਿਆ ਜੀ, ਚੈੱਕ ਕਰੋ ਤੁਸੀਂ। ਆ ਜਾਓ ਉੱਪਰ ਨੂੰ ਹੁਣ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ, ਆ ਗਏ।
ਓਏ ਹੋਏ ਕਿਆ ਬਾਤ ਹੈ। ਤੇ ਹੁਣ ਵਾਰੀ ਆ ਗਈ ਨਾਲ ਆਪਣੀ ਪ੍ਰਸ਼ਾਦੇ ਛਕਣ ਦੀ। ਹਿਲਾਉਣਾ ਨਹੀਂ, ਹਿਲਾਉਣਾ ਨਹੀਂ, ਹਿਲਾਉਣਾ ਨਹੀਂ। ਕਿਆ ਬਾਤ ਹੈ। ਤੇ ਇਹਨੂੰ ਆਪਾਂ ਮੇਰੇ ਹਿਸਾਬ ਨਾਲ ਆਪਾਂ ਛਕਣ ਦਾ ਆਪਣੇ ਕੋਲ ਇੱਕ ਤਰੀਕਾ ਇਦਾਂ ਦਾ ਆ।
ਇਹ ਪ- ਪ੍ਰਸ਼ਾਦੇ ਦੇ ਉੱਤੇ ਰੱਖਣਾ ਹੈ।
ਬਿਲਕੁਲ ਭਾਜੀ, ਆ ਹੁਣ ਚੈੱਕ ਕਰੋ ਜੀ ਇਹਦਾ।
ਵਾਹ ਜੀ ਵਾਹ, ਬਿਲਕੁਲ ਪੇਂਡੂ ਢਾਂਚਾ ਨਾ।
ਠੀਕ ਹੈ ਜੀ, ਇਹ ਹੈ ਜੀ ਅਸਲ ਦੇ ਵਿੱਚ ਖਾਣ ਦਾ ਤਰੀਕਾ ਇਹਨੂੰ, ਕਿਉਂਕਿ ਜਿੰਨਾ ਚਿਰ ਫਿਰ ਤੁਹਾਡੀ ਰੋਟੀ ਦੇ ਉੱਪਰ ਸਾਰਾ ਮਸਾਲਾ ਮਸੂਲਾ ਜਦ ਤੱਕ ਰਚ ਜਾਣਾ ਹੈ। ਓਏ ਹੋਏ ਹੋਏ, ਮਟਨ ਦਾ ਪੀਸ ਚੈੱਕ ਕਰੋ ਜੀ,
ਬਿਲਕੁਲ, ਵਾਹ ਜੀ ਵਾਹ,
ਬਹੁਤ ਵਧੀਆ,
ਪਬਲਿਕ ਦੀਵਾਨੀ ਕਰ ਦੇਣੀ ਤੁਸੀਂ ਸਾਰੀ,
ਕਿਆ ਬਾਤ ਹੈ।
ਕਿਉਂਕਿ ਭਾਜੀ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ। ਕਿਉਂਕਿ ਇੱਕ ਬੰਦਾ, ਇੱਕ ਮਜਬੂਰ ਬੰਦਾ ਜੋ ਵੀ ਹੈ ਨਾ, ਜਿਹੜਾ ਬੰਦਾ ਨਾ ਇੱਕ Non Veg ਤੋਂ ਪਹਿਲਾਂ ਇੱਕ ਵੈਜੀਟੇਰੀਅਨ ਫੂਡ ਕਰਕੇ ਫੇਲ ਹੋ ਕੇ ਆ ਚੁੱਕਾ ਆ, ਆਪਣੇ ਪੰਜਾਬੀ ਭਰਾ ਸਾਥ ਨਹੀਂ ਦੇ ਰਹੇ ਉਹਦਾ, ਤੇ ਅੱਜ ਬੰਦਾ ਇੱਕ ਕਿਰਤ ਕਰ ਰਿਹਾ ਜਿੱਦਾਂ ਜੋ ਮਰਜ਼ੀ ਆ, ਪਰ ਉਹ ਕਹਿ ਰਿਹਾ ਕਿ ਪਲੀਜ਼ ਸਾਨੂੰ ਕਹੋ, ਸਾਡੇ ਨਿਆਣਿਆਂ ਨੂੰ ਕੋਈ ਗੱਲ ਨਾ ਕਰੋ, ਕਿਸੇ ਤਰ੍ਹਾਂ ਦੀ ਕਮੈਂਟ ਨਾ ਕਰੋ।
ਹੂੰ ਓਏ ਹੋਏ ਹੋਏ
ਬਹੁਤ ਵਧੀਆ ਗੱਲ ਆ ਕਿ ਤੁਸੀਂ ਕੰਮ ਕਰ ਰਹੇ ਹੋ। ਹਾਂਜੀ,
ਬਾਜੀ, ਕਮਾਲ,
ਅੱਛਾ ਜੀ,
ਜ਼ਬਰਦਸਤ
ਕਿਉਂਕਿ ਜਦੋਂ ਗੁਰਪ੍ਰੀਤ ਰੰਧਾਵਾ ਨੇ ਜ਼ਬਰਦਸਤ ਕਮਾਲ ਕਰਤਾ, It means ਬਹੁਤ ਵਧੀਆ।
ਬਈ। ਕਲੀਅਰ ਜੀ ਗੱਲ ਆ, ਪਹਿਲੀ ਗੱਲ ਤਾਂ ਸਾਡੇ ਪੰਜਾਬੀ ਭਰਾ ਦਾ ਹੱਥ ਦਾ ਬਣਿਆ ਹੋਇਆ, ਦੂਜੀ ਗੱਲ ਆ ਨਿਹੰਗ ਸਿੰਘਾਂ ਦੇ ਹੱਥ ਦਾ ਬਣਿਆ ਹੋਇਆ।
ਹੂੰ, ਬਿਲਕੁਲ ਬਿਲਕੁਲ,
ਠੀਕ ਹੈ ਜੀ, ਤੇ ਕਿਉਂਕਿ ਇਹ ਤਾਂ ਪਹਿਲੀ ਗੱਲ ਮਿਲਦਾ ਕਿਸੇ ਕਰਮਾਂ ਵਾਲਿਆਂ ਨੂੰ ਆ। ਠੀਕ ਹੈ, ਇਹ ਤਾਂ ਤੁਹਾਡੇ ਵਾਸਤੇ ਚੰਗੀ ਚੀਜ਼ ਆ ਵੀ ਤੁਹਾਨੂੰ ਇੱਕ ਚੰਗਾ ਖਾਣਾ ਜਿਹੜਾ ਤੁਹਾਡੇ ਵਾਸਤੇ ਪ੍ਰੋਵਾਈਡ ਕੀਤਾ ਜਾ ਰਿਹਾ, ਵੀ ਜਿਹੜੇ ਇੱਕ ਚੰਗੇ ਮਸਾਲਿਆਂ ਨਾਲ ਚੰਗੇ ਵਧੀਆ ਤਰੀਕੇ ਨਾਲ ਬਣਾਇਆ ਜਾ, ਜਿਹੜੀ ਤੁਹਾਨੂੰ ਕੱਲ੍ਹ ਨੂੰ ਬੋਡੀ ਨੂੰ ਤਾਕਤ ਮਿਲੂਗੀ।
ਕਮਾਲ ਹੈ, ਸਹੀ ਗੱਲ ਹੈ। ਹੂੰ,
ਐਵੇਂ ਫਾਲਤੂ ਚੀਜ਼ਾਂ ਖਾਣ ਨਾਲ ਚੰਗਾ ਆ ਵੀ ਇਹਦੇ ਨਾਲੋਂ ਇਹ ਬੈਟਰ ਚੀਜ਼ਾਂ ਨੇ।
ਬਿਲਕੁਲ।
ਓਹ ਬਈ, ਸਵਾਦ ਇੰਨਾ ਜ਼ਬਰਦਸਤ ਹੋ ਨਾ ਵੀ ਛੱਡ ਗੱਲਾਂ ਦਿਓ। ਲੋਕ ਅੱਜ ਕਹਿਣਗੇ ਬੇਸ਼ੱਕ ਜੋ ਮਰਜ਼ੀ, ਗੱਲ ਇਹ ਆ ਵੀ ਜੇ ਪੰਜਾਬੀ ਭਰਾ ਦੀ ਸਪੋਰਟ ਨਹੀਂ ਕੀਤੀ ਤਾਂ ਕੀ ਕੀਤੀ ਉਹਨੇ।
ਉਹ ਤਾਂ ਦੇਖਦੇ ਕੀ ਕਹਿੰਦੇ ਹੁਣ, ਉਹ ਤਾਂ ਮੈਂ ਕਿਹਾ ਇਹ ਤਾਂ ਬਾਅਦ 'ਚ ਪਤਾ ਲੱਗੂਗਾ, ਹੁਣ ਤਾਂ ਤੀਰ ਕਮਾਨ ਚੋਂ ਨਿਕਲ ਚੁੱਕਾ ਆ,
ਹੂੰ ਗੱਲ ਗੱਲ ਇਹ ਵੀ ਆ ਭਾਜੀ, ਜਿੰਨਾ ਚਿਰ ਟੱਕਰ ਬਰਾਬਰ ਦੀ ਨਾ ਨਾ ਹੋਵੇ ਸਵਾਦ ਨਹੀਂ ਆਉਂਦਾ।
ਸਵਾਦ ਨਹੀਂ ਆਉਂਦਾ, ਸਹੀ ਗੱਲ,
ਕਮੈਂਟ ਆਉਣਗੇ ਟੱਕਰ ਦੇ ਤੇ ਕਮੈਂਟ ਆਉਣਗੇ ਟੱਕਰ ਦੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਕਿਉਂਕਿ ਅੱਜ ਕਮੈਂਟ ਉਹ ਲੋਕ ਕਰਨਗੇ ਜਿਹੜੇ ਸਿੱਖੀ ਦੇ ਤੋਂ ਮੁਨਕਰ ਨੇ, ਜਿਹੜਾ ਸਿੱਖ ਧਰਮ ਦੀ ਗੱਲ ਕਰਨਗੇ ਉਹ ਕਮੈਂਟ ਗਲਤ ਨਹੀਂ ਕਰਨਗੇ।
ਹੂੰ
ਤੇ ਲਓ ਜੀ, ਫਾਈਨਲੀ ਹੁਣ ਆਪਾਂ ਪਹਿਲਾਂ ਇਹਨੂੰ ਫਿਨਿਸ਼ ਕਰ ਲਈਏ, ਇਹ ਤੋਂ ਗੱਲਾਂ ਬਹੁਤ ਹੋ ਜਾਣੀਆਂ। ਤੋਂ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰ ਦਿਓ।
ਹੂੰ,
ਭਰਾ ਦੀ ਸਪੋਰਟ ਕਰਨ ਵਾਸਤੇ ਤੁਸੀਂ ਭਾਈ ਹੋਣਾ ਕੋਲ ਜ਼ਰੂਰ ਆਉਣਾ। ਤੇ ਜਦ ਤੱਕ ਆਪਾਂ ਪੂਰੀ ਦੀ ਪੂਰੀ ਰੋਟੀ ਫਿਨਿਸ਼ ਕਰੀਏ, ਤਾਂ ਮਿਲਦੇ ਆ ਜੀ ਨੈਕਸਟ ਵਲੌਗ ਨਾਲ। Thank you.
Okay.
ਆਹ ਬਾਬਾ ਵੀ ਕਰਾ ਦੇ ਸਾਡੇ।
ਤੇ ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਧੰਨਵਾਦ ਮਹਾਰਾਜ ਤੁਹਾਡਾ ਬਹੁਤ।
ਤੇ ਵਾਕਈ ਭਾਜੀ ਵੀ ਤੁਹਾਡਾ ਜੋ ਸਵਾਦ ਹੈ ਨਾ, ਵਾਕਈ ਜ਼ਬਰਦਸਤ ਆ। ਐਵੇਂ ਨਹੀਂ ਲੋਕ ਭਾਲਦੇ ਹੁੰਦੇ ਵੀ ਜਦੋਂ ਕਿਤੇ ਜਾਂਦਾ ਵੀ ਆਹ ਨਿਹੰਗ ਸਿੰਘਾਂ ਦੇ ਬਾਬਿਆਂ ਦੇ ਜਾ ਕੇ ਲੰਗਰ ਛਕ ਕੇ ਆਉਂਦੇ ਆ।
ਪ੍ਰਸ਼ਾਦਾ ਛਕ ਕੇ ਉਹਦਾ ਅਲੱਗ ਹੀ ਸਵਾਦ ਬਣਿਆ ਹੋਣਾ ਭਾਜੀ।
ਇਹ ਬਸ ਮਹਾਰਾਜ ਦੀ ਕਿਰਪਾ ਜੀ।
ਚਲੋ ਭਾਜੀ, ਅਹ ਜੋ ਵੀ ਵਿਸ਼ਾ ਹੋਵੇ, ਕਿਸੇ ਚੀਜ਼ ਨੂੰ ਲੈ ਕੇ ਹੋਵੇ, ਉਹ ਅਲੱਗ ਚੀਜ਼ ਆ। ਖਾਣਾ ਤੁਹਾਡਾ ਕਮਾਲ ਦਾ ਭਾਜੀ, ਵਾਹ ਕਮਾਲ ਆ। ਮੈਂ ਚਾਹੁੰਦਾ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਧੰਨਵਾਦ ਮਹਾਰਾਜ। ਹੋਰ
ਕਿਸੇ ਦੇ ਹੱਥ ਕਿਸੇ ਮੂਹਰੇ ਹੱਥ ਅੱਡਣ ਨਾਲੋਂ ਚੰਗਾ ਵੀ ਅਸੀਂ ਆਪਣੀ ਕਿਰਤ ਕਰਕੇ, ਕਮਾਈ ਕਰਕੇ ਖਾਈਏ।
ਹਾਂਜੀ,
ਅਸੀਂ ਕਿਸੇ ਦੇ ਨਾਲ ਉਹ ਇਹ ਤਾਂ ਨਹੀਂ ਹੈਗਾ ਵੀ ਅਸੀਂ ਕਿਸੇ ਦੇ ਨਾਲ ਕੋਈ ਗਲਤ ਕਰ ਰਹੇ ਹਾਂ ਜਾਂ ਕੁਝ ਹੋਰ ਚੀਜ਼ ਕਰ ਰਹੇ ਹਾਂ। ਬਾਈ ਭਰਾਵਾਂ ਨੂੰ ਬੇਨਤੀ ਆ ਵੀ ਜੋ ਵੀ ਕਮੈਂਟ ਕਰ, ਚੰਗਾ ਸਪੋਰਟ ਚ ਕਰੋ। ਜੇ ਤੁਸੀਂ ਨੈਗੇਟਿਵ ਸਪੋਰਟ ਕੰਮ ਕਰਦੇ ਹੋ, ਮਤਲਬ ਤੁਸੀਂ ਪੰਜਾਬੀਆਂ ਦੇ ਅਗੇਂਸਟ ਹੋ, ਨਾ ਕਿ ਕਿਸੇ ਪੰਜਾਬੀ ਦੇ ਹੱਕ ਦੇ ਵਿੱਚ ਹੋ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਬਾਈ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।